ਇਹ ਚਮਕੀਲੇ ਬਾਰੇ ਚਲੋ ਤੁਸੀਂ ਤਾਂ ਉਹਨਾਂ ਦੇ ਹਮ ਉਮਰ ਵੀ ਕਹਿ ਸਕਦੇ ਹੋ।
ਜਦੋਂ ਸਾਡੀ ਮੈਰਿਜ ਸਤਾਸੀ ਸਤਾਸੀ ਚ ਹੋਈ ਆ ਨਾ, ਉਦੋਂ ਖੜਕੂਵਾਦ ਬਹੁਤ ਜ਼ਿਆਦਾ ਸੀ।
ਹਾਂਜੀ ਹਾਂਜੀ ਹਾਂਜੀ। ਜੀ। ਮੈਂ ਥੋੜ੍ਹਾ ਜਿਹਾ ਤੁਹਾਨੂੰ ਟੋਕਦਾ, ਦਰਸ਼ਕ ਵੀ ਸੁਣਨ ਵਾਲੇ ਗੁੱਸਾ ਕਰਨਗੇ।
ਤਾਂ ਹੂੰ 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 ਚਮਕੀਲੇ ਕਰਕੇ ਲੋਕਾਂ ਨੂੰ ਪਤਾ ਵੀ ਚਮਕੀਲਾ ਲੱਗ ਸੌਂਗ ਚੱਲਦੇ ਸੀ, ਸਾਰੇ ਹੀ ਚੱਲਦੇ ਸੀ ਕਲਕੱਤੇ ਤੱਕ, ਹੋਟਲਾਂ 'ਚ ਚਮਕੀਲੇ ਦੇ।
ਚਮਕੀਲੇ ਕਰਕੇ। ਜੀ ਜੀ।
ਤੜਕੇ ਨੂੰ ਜਾਣਾ ਤਿੰਨ ਵਜੇ ਜਾਂ ਕਿਤੇ ਹੋਟਲ 'ਚ ਰੁਕਣਾ ਉਦੋਂ ਵੀ ਚਮਕੀਲੇ ਦੇ।
ਹਾਂ,
ਠੀਕ ਹੈ, ਹਾਂ, ਜਿਵੇਂ ਆਪਾਂ ਕਹਿੰਦੇ ਧਰਮ ਗੀਤ ਜਿਹੜੇ ਸੱਤ ਅੱਠ ਗੀਤ ਕਰਕੇ ਗਿਆ, ਉਹ ਤਾਂ ਅੱਜ ਵੀ ਚਮਕੀਲਾ ਚੱਲਦਾ ਪਿਆ।
ਉਹ ਤਾਂ ਅੱਜ ਵੀ ਚੱਲਦੇ ਆ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਠੀਕ ਹੈ ਜੀ।
ਉਹ ਦਿਨਾਂ 'ਚ ਤਾਂ ਚੱਲਦੀ ਚੱਲਦਾ ਸੀ।
ਚੱਲਦਾ ਜੀ, ਹਾਂ, ਚੱਲਦੇ।
ਮੈਰਿਜ ਹੋਣੀ ਸੀ, ਮੈਂ ਕਿਹਾ ਵੀ ਇੱਦਾਂ ਇੱਦਾਂ ਵੀ ਯਾਰ ਵੀ ਕਲਾਕਾਰ।
ਜੀ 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 ਜੀ।
ਸਾਡਾ ਇੱਕ ਦੋਸਤ ਹੁੰਦਾ ਸੀ, ਉਹ ਸਿੰਡੀਕੇਟ ਬੱਸਾਂ ਚੱਲਦੀਆਂ ਸੀ ਨਾ ਉਦੋਂ ਲੁਧਿਆਣੇ ਨੂੰ ਸਿੰਡੀਕੇਟ।
ਸਿੰਡੀਕੇਟ।
ਯਾਰ ਇੱਦਾਂ ਇੱਦਾਂ ਗੱਲ, ਕਹਿੰਦਾ ਚਮਕੀਲੇ ਨੂੰ ਕਰ ਲੈਂਦੇ ਆ, ਨਹੀਂ ਚਮਕੀਲੇ ਨਾਲ ਗੱਲ ਵੀ ਕਰਿਆ।
ਜੀ ਜੀ। ਮੈਂ ਉਹੀ ਗੱਲ ਕਰਦਾ ਜੀ, ਆਪਣਾ ਨਾ ਮੇਨ ਇੰਟਰਵਿਊ ਗੱਲਬਾਤ ਕਰਨ ਦਾ ਮਤਲਬ ਕਿ ਵਜ੍ਹਾ ਵੀ ਸਭ ਤੋਂ ਵੱਡੀ ਆਹੀ ਹੈ ਵੀ ਆਹ ਪਰਮਿਸ਼ਨ, ਲੋਕ ਕਹਿੰਦੇ ਵੀ ਪਰਮਿਸ਼ਨ ਕਿਵੇਂ, ਮਤਲਬ ਇਹ chandigarh ਯੂਟੀ ਕਰਕੇ ਲੋੜ ਪਈ ਹੈ।
ਹੂੰ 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 ਇਹ ਡਿਊਟੀ ਕਰਕੇ ਮੇਰੇ ਡੈਡੀ ਦਾ ਦੋਸਤ ਸੀ ਕੋਈ ਪੁਲਿਸ ਵਾਲਾ, ਉਹ ਕਹਿੰਦੇ ਪਰਮਿਸ਼ਨ। ਮੈਂ ਕਿਹਾ ਪਰਮਿਸ਼ਨ ਤਾਂ ਲੋੜ ਹੀ ਨਹੀਂ।
ਅੱਛਾ।
ਕਹਿੰਦੇ ਪਰਮਿਸ਼ਨ ਦੀ ਇਹ ਇੰਨਾ ਖੜਕੂਵਾ ਚੱਲਦਾ ਪਿਆ ਤੁਹਾਡਾ।
ਹਾਂ।
ਹਾਂ, ਉਹਦਾ ਸਾਡੇ ਪਿੰਡ 'ਚ ਪਹਿਲਾਂ ਲੱਗ ਕੇ ਗਿਆ ਚਮਕੀਲਾ।
ਅੱਛਾ, ਉਹ ਉਦੋਂ ਲੱਗ ਕੇ ਗਏ ਸੀ।
ਹਾਂ, ਸਾਡੇ ਪਿੰਡ 'ਚ ਚਮਕੀਲਾ ਮੇਰੇ ਖਿਆਲ ਪਚਾਸੀ 'ਚ ਲੱਗ ਕੇ ਗਿਆ ਸਰਪੰਚਾਂ ਦੇ।
ਪਚਾਸੀ ਚ, ਪਚਾਸੀ ਚ ਠੀਕ ਹੈ।
ਹਾਂ,
ਫਿਰ ਜੈ- ਜੈਮਨ ਹੋਇਆ ਸੀਗਾ ਉਦੋਂ ਚੁਰਾਸੀ ਪਚਾਸੀ ਚ।
ਜੈਵਨ ਹੋਇਆ, ਹਾਂ ਜੈਵਨ ਹੋਇਆ।
ਹਾਂਜੀ। ਸਭ ਤੋਂ ਵੱਡੀ ਵਜ੍ਹਾ ਕੀ ਸੀ ਉਸ ਅਫਸਰ ਦੇ ਦੱਸਣ ਮੁਤਾਬਕ ਵੀ ਪਰਮਿਸ਼ਨ ਕਿਉਂ ਨਹੀਂ ਦੇਣੀ? ਨਹੀਂ, ਕੋਈ ਚਮਕੀਲੇ ਨੂੰ ਲੈ ਕੇ ਕੋਈ ਗੱਲ ਸੀਗੀ ਵੀ ਮਤਲਬ?
ਤਾਂ ਮਤਲਬ ਚਮਕੀਲੇ ਨੂੰ ਲੈ ਕੇ ਵੀ ਚਮਕੀਲੇ ਤਾਂ ਐਂ ਸੀ ਨਾ ਵੀ ਇੱਕ ਤਰ੍ਹਾਂ ਦਾ ਬਹੁਤ ਆਉਂਦੇ ਸੀ, ਬਹੁਤ ਸੀ ਹੈ ਨੀ, ਇਸ ਕਰਕੇ ਉਹ ਵੀ ਖਤਰਾ ਸੀ ਹੈ ਨੀ।
ਹੂੰ। ਥ੍ਰੈਟ ਬਹੁਤ ਸੀਗੇ ਜੀ। ਹਾਂਜੀ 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 ਹਾਂਜੀ।
ਜਿਹੜਾ ਸੀ ਉਹ ਡੀਐਸਪੀ ਹੁੰਦੇ ਐ ਐਸ ਐਸ ਪੀ ਰਿਟਾਇਰ ਹੋ ਕੇ ਗਏ ਵਿਚਾਰੇ ਬਲਦੇਵ ਸਿੰਘ ਹੈ ਨੀ।
ਹੂੰ। ਠੀਕ। ਹਾਂ। ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਤਾਂ ਉਹਨਾਂ ਨੇ ਵੀ ਆ ਕੇ ਕਿਹਾ ਵੀ ਏਦਾਂ ਗੱਲ ਹੈ ਵੀ ਸਾਡੇ ਕੋਲ ਨਹੀਂ ਸਾਂਭਿਆ ਜਾਣਾ ਇਹ।
ਹੂੰ।
ਆਏ ਸੀ ਕੰਬਲ ਲਏ ਹੋਏ ਉਹਨਾਂ ਨੇ, ਹੁਣ ਇਹ ਨਹੀਂ ਪਤਾ ਵੀ ਅੰਦਰ ਕੀ ਸੀ, ਲੋਈਆਂ ਲਾਈਆਂ ਹੋਈਆਂ।
ਹਾਂ।
ਯੂਨੀਵਰਸਿਟੀ ਦੇ ਸੀ ਮੁੰਡੇ, ਉਹੀ ਸੀ ਖੜਕ ਉਹਨਾਂ ਕੋਲ, ਮੈਨੂੰ ਪਤਾ ਲੈਟਰ ਪੈਡ।
ਯੂਨੀਵਰਸਿਟੀ ਦੇ ਮੁੰਡੇ, ਹਾਂਜੀ। ਫਿਰ ਜਦੋਂ ਤੁਹਾਨੂੰ ਪਤਾ ਲੱਗਿਆ ਜੀ ਵੀ?
ਅੱਠ ਮੇਰਾ ਸਤਾਈ ਦਸੰਬਰ ਅੱਠ ਨੂੰ ਤਾਂ ਉਹਦੀ ਮਤਲਬ ਹੋ ਗਿਆ ਹੈ ਨਹੀਂ, ਤਿੰਨ ਮਹੀਨੇ ਬਾਅਦ ਹੀ ਹੋ ਗਿਆ ਕੰਮ।
ਹਾਂ, ਦਸੰਬਰ ਅੱਠ ਨੂੰ, ਮਾਰਚ ਨੂੰ, ਹਾਂਜੀ, ਅੱਠ ਮਾਰਚ ਨੂੰ। ਬਿਲਕੁਲ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ?
ਅਤੇ
ਠੀਕ ਠਾਕ ਹੈ। ਅਸੀਂ ਪਿੱਛੇ ਜੀ ਤੁਹਾਡੇ ਨਾਲ ਨਾ ਇੱਕ ਜਾਣਕਾਰੀ ਸਾਂਝੀ ਕੀਤੀ ਸੀ amar singh chamkila ਜੀ ਨਾਲ ਰਿਲੇਟਡ, ਜਿਹੜੀ ਕਿ chandigarh ਦੇ ਸੈਕਟਰ ਬਵੰਜਾ, ਜਿਹੜਾ ਕਿ ਉਸ ਵੇਲੇ ਕਜੇੜੀ ਪਿੰਡ ਹੁੰਦਾ ਸੀ, ਕਜੇੜੀ ਚਲੋ ਅੱਜ ਵੀ ਹੈ, ਪਰ ਉਹ ਗੱਲਬਾਤ ਐਂ ਸੀ ਵੀ ਉਦੋਂ ਚਮਕੀਲਾ ਜੀ ਦਾ ਅਖਾੜਾ ਲੱਗਣਾ ਸੀ ਉੱਨੀ ਸੌ ਸਤਾਸੀ ਦੇ ਵਿੱਚ, ਬੁੱਕ ਵੀ ਹੋਇਆ ਹੋਇਆ ਸੀ, ਤੇ ਜਿਸ ਵਜ੍ਹਾ ਕਰਕੇ ਉਹ ਅਖਾੜਾ ਜਾਣੀ ਕੈਂਸਲ ਕਰਨਾ ਪਿਆ। ਤੁਹਾਨੂੰ ਦੱਸੀ ਸੀ ਕਿ ਥੋੜ੍ਹੀ ਜਿਹੀ ਇੱਕ ਮਤਲਬ ਗੱਲਬਾਤ ਵਜ੍ਹਾ ਜਿਹੜੀ ਰੀਜ਼ਨ ਸੀਗਾ ਉਹ ਇਹ ਸੀਗਾ ਵੀ ਉਦੋਂ ਚਮਕੀਲਾ ਸਾਹਿਬ ਦੇ ਅਖਾੜੇ ਵਾਸਤੇ ਜਾਣੀ ਉਸ ਪਰਿਵਾਰ ਨੂੰ ਪਰਮਿਸ਼ਨ ਨਹੀਂ ਸੀ ਮਿਲੀ। ਪਰਮਿਸ਼ਨ ਜਾਣੀ chandigarh ਯੂਟੀ ਪ੍ਰਸ਼ਾਸਨ ਨੇ ਦਿੱਤੀ ਨਹੀਂ ਸੀਗੀ, ਕਿਉਂਕਿ ਜਿਵੇਂ ਕਿ ਤੁਹਾਨੂੰ ਪਹਿਲਾਂ ਅਸੀਂ ਦੱਸਿਆ ਸੀਗਾ ਵੀ ਚਮਕੀਲਾ ਜੀ ਨੂੰ ਥ੍ਰੈਟ ਪਰਸੈਪਸ਼ਨ ਬਹੁਤ ਸੀਗਾ, ਧਮਕੀਆਂ ਬਹੁਤ ਸੀਗੀਆਂ, ਤੇ ਉਹਦੇ ਕਰਕੇ ਪੁਲਿਸ ਜਿਹੜੇ ਵੱਡੇ ਅਫਸਰ ਸੀਗੇ ਉਹਨਾਂ ਨੇ ਜਾਣੀ ਪਰਿਵਾਰ ਨੇ ਜਦੋਂ ਇਹ ਗੱਲਬਾਤ ਕੀਤੀ ਵੀ ਅਸੀਂ ਚਮਕੀਲਾ ਜਾਣੀ ਲਵਾਉਣਾ ਵੀ ਸਾਨੂੰ ਪ੍ਰਬੰਧ ਕਰਕੇ ਦਿਓ, ਤਾਂ ਉਹਨਾਂ ਨੇ ਸਾਫ਼ ਹੱਥ ਖੜ੍ਹੇ ਕਰ ਦਿੱਤੇ ਸੀਗੇ। ਤੇ ਅੱਜ ਉਹੀ ਗੱਲਬਾਤ ਨੂੰ ਮਤਲਬ ਤੁਹਾਡੇ ਭਰਾਵਾਂ ਦੇ ਕਾਫੀ ਫੋਨ ਵੀ ਆਏ, ਕਮੈਂਟ ਵੀ ਆਏ ਸਾਨੂੰ ਵੀ ਵੀ ਉਸ ਪਰਿਵਾਰ ਦੇ ਜ਼ਰੂਰ ਰੂਬਰੂ ਕਰਾਇਆ ਜਾਵੇ ਵੀ ਜਿਨ੍ਹਾਂ ਨਾਲ ਇਹ ਜਾਣੀ ਮਤਲਬ ਜਿਹੜਾ ਇੱਕ ਮਤਲਬ ਇੰਸੀਡੈਂਟ ਕਹਿ ਲਈਏ ਵੀ ਇੱਕ ਗੱਲਬਾਤ ਜਿਹੜਾ ਆਹ ਸਾਰਾ ਤਾਣਾ ਬਾਣਾ ਜਾਂ ਮਤਲਬ ਵਾਪਰਿਆ ਸੀਗਾ, ਉਹੀ ਜਾਣੀ ਮਤਲਬ ਅੱਜ ਸਰਦਾਰ ਜਸਵੀਰ ਸਿੰਘ ਟਿਵਾਣਾ ਹੋਰਾਂ ਕੋਲ ਅਸੀਂ ਅੱਜ ਬੈਠੇ ਹਾਂ ਤੇ ਉਹਨਾਂ ਦੀ ਹੀ ਜ਼ੁਬਾਨੀ ਅੱਜ ਮਤਲਬ ਸਾਰੀ ਜਿਹੜੀ ਗੱਲਬਾਤ ਹੈ ਤੁਹਾਡੇ ਰੂਬਰੂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਟਿਵਾਣਾ ਸਾਹਿਬ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਟਿਵਾਣਾ ਸਾਹਿਬ ਠੀਕ ਠਾਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬੇਸਿਕਲੀ ਜਾਣੀ ਮਤਲਬ ਸਾਡਾ ਗੋਤ ਵੀ ਟਿਵਾਣਾ ਹੀ ਹੈ, ਮੈਨੂੰ ਬੜਾ ਅਜੀਬ ਜਿਹਾ ਲੱਗ ਰਿਹਾ ਵੀ ਹਾਂਜੀ ਟਿਵਾਣੇ ਟਿਵਾਣੇ ਇਕੱਠੇ ਹੋ ਗਏ।
ਤਾਂ ਹੂੰ, ਹਾਂ, ਟਵਾਣੇ ਟਵਾਣੇ ਇਕੱਠੇ ਹੋ ਗਏ। ਹੂੰ ਹੂੰ ਹੂੰ।
ਚਲੋ ਇਹ ਵੀ ਚੰਗਾ ਮਤਲਬ।
ਸਾਡਾ ਪਿੰਡ ਵੀ ਸਾਰੇ ਟਿਵਾਣਿਆਂ ਦਾ ਹੀ ਹੈ।
ਤੁਹਾਡਾ ਟਿਵਾਣੇ ਦਾ ਹੀ ਹੈ ਜੀ ਪਿੰਡ?
ਹਾਂ, chandigarh ਕਜੇੜੀ ਪਿੰਡ ਹੈ ਸਾਡਾ ਇਹ, ਜਿੱਥੇ ਆਪਾਂ ਬੈਠੇ ਹਾਂ ਨੀ, ਸਾਡਾ ਟਿਵਾਣੇ ਦਾ ਹੀ ਪਿੰਡ ਹੈ।
ਕਜਹੇੜੀ ਪਿੰਡ, ਅੱਛਾ ਜੀ। ਜੀ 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 ਜੀ, ਟਿਵਾਣੇ ਦਾ ਹੀ ਪਿੰਡ ਹੈ ਜੀ।
ਤਾਂ ਹਾਂ, ਬਸ।
ਤੇ ਇਹ ਥੋੜ੍ਹਾ ਜਿਹਾ ਚਲੋ ਤੁਸੀਂ ਟਿਵਾਣਿਆਂ ਬਾਰੇ ਜ਼ਿਕਰ ਕੀਤਾ, ਪਿੱਛੋਂ ਮਤਲਬ ਕਿ ਆਏ ਹੋਏ ਹੋ ਤੁਸੀਂ ਜਾਂ ਮਤਲਬ ਮੁੱਢ ਤੋਂ ਹੀ ਇੱਥੋਂ ਹੀ ਆ ਤੁਸੀਂ? ਮਤਲਬ
ਅਸੀਂ ਪਾਕਿਸਤਾਨ ਤੋਂ ਆਏ ਹਾਂ।
ਪਾਕਿਸਤਾਨ ਤੋਂ।
ਪਾਕਿਸਤਾਨ ਤੋਂ ਆ ਕੇ ਇੱਥੇ ਵਸ ਗਏ, ਫਿਰ chandigarh ਜਿਹੜੇ ਹੁਣ ਸਾਡੇ ਸੈਕਟਰ ਬਣੇ ਹੋਏ ਆ chandigarh, ਕੋਈ ਸਤਾਰਾਂ ਬਣੇ, ਉਹ ਸਾਡੇ ਪਿੰਡ ਹੁੰਦੇ ਸੀ।
ਜੀ ਜੀ ਜੀ, ਤੁਹਾਡੇ ਪਿੰਡ ਹੁੰਦੇ ਸੀਗੇ। ਹਾਂਜੀ ਹਾਂਜੀ।
ਹੂੰ, ਫਿਰ ਇੱਥੇ ਆ ਕੇ ਹੁਣ ਯੂਟੀ ਦਾ ਪਿੰਡ ਹੈ ਇਹ, ਤਾਂ ਬਹੁਤ ਵਧੀਆ ਪਿੰਡ ਹੈ।
ਹਾਂ, ਯੂਟੀ ਦਾ ਪਿੰਡ ਹੈ chandigarh ਸਤਾਰਾਂ ਮੇਰੇ ਹਿਸਾਬ ਨਾਲ ਰੁੜਕੀ ਪਿੰਡ ਹੁੰਦਾ ਸੀਗਾ ਜੀ।
ਹਾਂ, ਰੁੜਕੀ ਹੁੰਦਾ ਸੀ।
ਹਾਂ ਹਾਂ, ਰੁੜਕੀ ਹੁੰਦਾ ਸੀ ਮੇਰੇ ਖਿਆਲ ਨਾਲ, ਮੈਂ ਪੜ੍ਹਿਆ।
ਹੂੰ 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 ਹੂੰ
ਤੇ ਤਕਰੀਬਨ ਹੁਣ ਵੀ ਦੇਖੋ ਅੱਧਾ chandigarh ਮੇਰੇ ਖਿਆਲ ਨਾਲ ਸਾਰਾ ਹੀ ਲਾਓ ਵੀ ਚੰਡੀ ਪਿੰਡਾਂ 'ਚ, ਪੰਜਾਬ ਦੇ ਪਿੰਡਾਂ 'ਚ ਵਸਿਆ ਹੋਇਆ। ਹੂੰ ਹੂੰ।
ਹੂੰ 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 ਇਹ ਠੀਕ ਆ।
ਤੇ ਚਲੋ ਆਪਾਂ ਮੇਨ ਮੁੱਦੇ 'ਤੇ ਆਈਏ, ਤੁਹਾਡੀ ਇੱਕ ਜਿਹੜੀ
ਤਾਂ ਤੁਸੀਂ ਗੱਲ ਕਰਨਾ ਚਾਹੁੰਦੇ ਸੀ ਵੀ ਚਮਕੀਲੇ ਬਾਰੇ।
ਚਮਕੀਲੇ ਬਾਰੇ। ਹਾਂਜੀ ਹਾਂਜੀ
ਇੱਦਾਂ ਸੀ ਵੀ ਜਦੋਂ ਸਾਡੀ ਮੈਰਿਜ ਸਤਾਸੀ, ਹਾਂ, ਏਟੀ ਸੈਵਨ 'ਚ ਹੋਈ ਆ ਨਾ, ਉਦੋਂ ਖੜਕੂਵਾਦ ਦੀ ਲਹਿਰ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਸੀ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਕੋਈ ਕਲਾਕਾਰ ਨਹੀਂ ਲੱਗਦਾ, ਲੱਗਦੇ ਤਾਂ ਹੈ ਸੀ ਕਲਾਕਾਰ।
ਸਤਾਸੀ 'ਚ।
ਹਾਂ, ਸਤਾਸੀ 'ਚ, ਫਿਰ ਨੱਬੇ ਤੋਂ ਆ ਕੇ ਤਾਂ ਫਿਰ ਬਹੁਤ ਹੋ ਗਿਆ।
ਹੂੰ ਹੂੰ ਹੂੰ। ਹਾਂ।
ਜਿਵੇਂ ਹੁਣ ਮੇਰੀ ਮੈਰਿਜ ਹੋਈ ਸੀ ਹੈ ਨੀ, ਬਰਾਤ ਬਹੁਤ ਗਈ ਸੀ ਇਸੇ ਚਮਕੀਲੇ ਕਰਕੇ।
ਹਾਂਜੀ ਹਾਂਜੀ ਹਾਂਜੀ।
ਲੋਕਾਂ ਨੂੰ ਪਤਾ ਵੀ ਚਮਕੀਲਾ ਲੱਗਣਾ ਹੈ ਨਹੀਂ।
ਚਮਕੀਲੇ ਕਰਕੇ। ਮੈਂ ਥੋੜ੍ਹਾ ਜਿਹਾ ਤੁਹਾਨੂੰ ਟੋਕਦਾ, ਦਰਸ਼ਕ ਵੀ ਸੁਣਨ ਵਾਲੇ ਗੁੱਸਾ ਕਰਨਗੇ।
ਤਾਂ ਹੂੰ ਹੂੰ ਹੂੰ
ਵੀ ਥੋੜ੍ਹਾ ਜਿਹਾ ਸਾਨੂੰ ਪਿੱਛੇ ਲੈ ਕੇ ਚੱਲਦਾ ਮੈਂ, ਵੀ ਇਹ ਚਮਕੀਲੇ ਬਾਰੇ ਚਲੋ ਤੁਸੀਂ ਤਾਂ ਉਹਨਾਂ ਦੇ ਹਮ ਉਮਰ ਵੀ ਕਹਿ ਸਕਦੇ ਹੋ, ਵੀ ਇਹਨਾਂ ਦਾ ਤੁਹਾਡਾ ਜਿਹੜਾ ਚਮਕੀਲੇ ਦਾ ਇੱਕ ਮਨ 'ਚ ਹੁੰਦਾ ਵੀ ਮੈਂ ਵੀ ਚਮਕੀਲਾ ਕਿਉਂ ਕਰਨਾ ਬੁੱਕ, ਵੀ ਇਹ ਕਿੱਥੋਂ ਜਾਣੀ ਤੁਹਾਡੇ ਮਨ 'ਚ ਗੱਲ ਆਈ ਸੀਗੀ, ਮਤਲਬ ਵੀ ਅੱਛਾ, ਮਤਲਬ ਵਿਆਹ ਤੋਂ ਪਹਿਲਾਂ ਤੁਸੀਂ ਉਸ ਵੇਲੇ ਕੰਮ ਕੀ ਕਰਦੇ ਸੀਗੇ?
ਹੂੰ ਹੂੰ ਹਾਂ ਜੀ ਹਾਂ, ਇਹ ਤਾਂ ਥੋੜ੍ਹਾ ਜਿਹਾ। ਯਾਰ ਮੈਂ ਤਾਂ ਟਰੱਕ ਚਲਾਉਂਦਾ ਸੀ, ਕਲਕੱਤੇ ਨੂੰ ਚੱਲਦਾ ਸੀ ਉਦੋਂ, ਚਮਕੀਲੇ ਦੇ ਸੌਂਗ ਚੱਲਦੇ ਸੀ, ਸਾਰੇ ਹੀ ਚੱਲਦੇ ਸੀ ਕਲਕੱਤੇ ਤੱਕ, ਹੋਟਲਾਂ 'ਚ ਚਮਕੀਲੇ ਦੇ।
ਅੱਛਾ, ਟਰੱਕ ਚਲਾਉਂਦੇ ਸੀ। ਹੂੰ। ਜੀ ਜੀ।
ਤੜਕੇ ਨੂੰ ਜਾਣਾ ਤਿੰਨ ਵਜੇ ਜਾਂ ਕਿਤੇ ਹੋਟਲ 'ਚ ਰੁਕਣਾ, ਉਦੋਂ ਵੀ ਚਮਕੀਲੇ ਦੇ ਗੀਤ ਹੈ ਨੀ।
ਹਾਂ। ਆਹ
ਕਈ ਧਾਰਮਿਕ ਗੀਤ ਸੀ ਬਹੁਤ ਵਧੀਆ, ਤਾਂ ਉਹ ਚੱਲਦੇ ਹੁੰਦੇ ਸੀ ਹੈ ਨੀ, ਗੁਰਦੁਆਰਿਆਂ 'ਚ ਵੀ ਚੱਲਦੇ ਸੀ।
ਵਧੀਆ, ਹਾਂਜੀ ਹਾਂਜੀ। ਚੱਲਦੇ ਹੁੰਦੇ ਸੀ, ਗੁਰਦੁਆਰਿਆਂ 'ਚ ਵੀ ਚੱਲਦੇ ਸੀ, ਉਹ ਤਾਂ ਅੱਜ ਵੀ ਚੱਲਦੇ ਆ।
ਠੀਕ ਹੈ, ਜਿਵੇਂ ਆਪਾਂ ਕਹਿੰਦੇ ਧਾਰਮਿਕ ਗੀਤ ਜਿਹੜੇ ਸੱਤ ਅੱਠ ਗੀਤ ਕਰਕੇ ਗਿਆ, ਉਹ ਤਾਂ ਅੱਜ ਵੀ ਚੱਲਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ। ਉਹ ਤਾਂ
ਅੱਜ ਵੀ ਤੁਸੀਂ ਟਰੱਕਾਂ 'ਚ ਦੇਖੋ, ਉਹ ਟਰੱਕਾਂ 'ਚ ਤਾਂ ਚੱਲਦੇ ਹੀ ਚੱਲਦੇ ਆ।
ਹਾਂਜੀ, ਚੱਲਦੇ ਚੱਲਦੇ ਸੀਗੇ ਜੀ, ਚੱਲਦਾ ਜੀ, ਹਾਂ ਚੱਲਦੇ ਸੀਗੇ ਜੀ।
ਅੱਜ ਵੀ ਚਮਕੀਲਾ ਚੱਲਦਾ ਪਿਆ, ਉਹ ਦਿਨਾਂ 'ਚ ਤਾਂ ਚੱਲਦਾ ਹੀ ਚੱਲਦਾ ਸੀ, ਠੀਕ ਹੈ ਨੀ।
ਅੱਜ ਤਾਂ ਕਹਿਣੇ ਕੀ ਹੈ ਜੀ। ਹਾਂਜੀ ਹਾਂਜੀ।
ਤਾਂ ਇਸ ਕਰਕੇ ਫਿਰ ਸਾਡਾ ਖਿਆਲ ਆਇਆ ਵੀ ਯਾਰ ਵਿਆਹ ਤਾਂ ਹੋਣਾ ਹੀ ਸੀ ਪਹਿਲਾਂ, ਛੜੇ ਦੀ ਹੈ ਨੀ ਮੈਰਿਜ ਹੋਣੀ ਸੀ।
ਹੂੰ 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 ਹੂੰ।
ਮੈਂ ਕਿਹਾ ਵੀ ਇੱਦਾਂ ਇੱਦਾਂ ਵੀ ਯਾਰ ਵੀ ਕਲਾਕਾਰ ਲਵਾਈਏ ਕੋਈ ਹੈ ਨੀ।
ਜੀ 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 ਜੀ। ਜੀ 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 ਜੀ।
ਅਸੀਂ ਸਾਡਾ ਇੱਕ ਦੋਸਤ ਹੁੰਦਾ ਸੀ, ਉਹ ਸੰਡੀਗੇਟ ਬੱਸਾਂ ਚੱਲਦੀਆਂ ਸੀ ਨਾ ਉਦੋਂ ਲੁਧਿਆਣੇ ਨੂੰ ਸੰਡੀਗੇਟ, ਹਾਂ ਸੰਡੀਗੇਟ ਬੱਸਾਂ ਹੁਣ ਵੀ ਚੱਲਦੀਆਂ,
ਸਿੰਡੀਕੇਟ, ਠੀਕ ਹੈ ਜੀ। ਉਹ ਮੇਰੇ ਖਿਆਲ ਨਾਲ ਜਿਹੜੀ ਲਾਲ ਰੰਗ ਦੀ ਹੁੰਦੀ ਸੀਗੀ ਜੀ।
ਲਾਲ ਰੰਗ ਦੀ ਹੁੰਦੀ ਸੀ, ਤਾਂ ਹੁਣ ਵੀ ਚੱਲਦੀਆਂ ਹੈ ਨੀ।
ਹਾਂ, ਠੀਕ ਹੈ ਜੀ। ਹਾਂ।
ਤਾਂ ਉਹਨਾਂ ਦਾ ਇੱਕ ਬਾਈ ਸੀ ਸਾਡਾ ਜਾਣ ਪਛਾਣ ਸੀ, ਉਹ ਲੁਧਿਆਣਾ chandigarh ਚੱਲਦਾ ਸੀ, ਜਿੰਨੇ ਲੁਧਿਆਣਾ ਦੇ ਕਲਾਕਾਰ ਸੀ ਉਹ ਸਾਰਿਆਂ ਨੂੰ ਜਾਣਦਾ ਸੀ, ਤਾਂ ਉਹ ਸਾਰਿਆਂ ਨੂੰ ਜਾਣ ਪਛਾਣ ਸੀ ਹੈ ਨੀ।
ਜੀ ਜੀ।
ਉਹਨੂੰ ਕਿਹਾ ਮੈਂ ਯਾਰ ਇੱਦਾਂ ਇੱਦਾਂ ਗੱਲ, ਕਹਿੰਦਾ ਚਮਕੀਲੇ ਨੂੰ ਕਰ ਲੈਂਦੇ ਹੈ ਨੀ। ਚਮਕੀਲੇ ਨਾਲ ਗੱਲ ਵੀ ਕਰਿਆ ਅਸੀਂ।
ਇੱਕ ਮਿੰਟ, ਮਤਲਬ ਕਿ ਉਹ ਸਿੰਡੀਕੇਟ ਬੱਸ 'ਚ ਕੀ ਸੀਗੇ ਜੀ, ਮਤਲਬ ਕਿੱਦਾਂ ਡੇਲੀ ਅਪ ਡਾਊਨ?
ਉਹ ਨਾ ਉਹ ਹੈ ਸੀ ਮੁਲਾਜ਼ਮ, ਕੰਡਕਟਰ ਵੀ ਨਹੀਂ, ਉਹ ਚੈੱਕਰ ਚੁੱਕਰ ਸੀ।
ਚੈੱਕਰ ਚੁੱਕਰ ਸੀਗਾ ਜੀ।
ਹਾਂ, ਇਸ ਕਰਕੇ ਕਈ ਕਲਾਕਾਰ ਜਿਹੜੇ ਕਈ ਵਾਰੀ ਨਾ ਉਹ ਦਿਨਾਂ 'ਚ ਜਿਹੜੇ ਕਲਾਕਾਰਾਂ ਦੇ ਮਜੀਸ਼ਨ ਹੈ ਜਾਂ ਜੋ ਵੀ ਆ, ਉਹ ਬੱਸਾਂ 'ਚ ਆਉਂਦੇ ਸੀ, ਇਸ ਕਰਕੇ ਉਹਦੀ ਜਾਣ ਪਛਾਣ ਸੀ ਬਹੁਤ, ਇਸ ਕਰਕੇ ਚੱਲਦਾ ਹੁੰਦਾ ਸੀ।
ਉਹ ਉਹ ਤੁਹਾਡਾ ਮਜੀਸ਼ਨ ਸਾਜੀ ਸੂਜੀ, ਹਾਂਜੀ। ਜਾਣ ਪਛਾਣ ਸੀਗੀ, ਠੀਕ ਹੈ ਜੀ।
ਉਸ ਕਰਕੇ ਸਾਡਾ ਵੀ ਜਾਣ ਪਛਾਣ ਸੀ ਹੈ ਨੀ, ਕਿਉਂ ਅਸੀਂ ਤਾਂ ਟਰੱਕ ਚੱਲਦੇ ਚਲਾਉਂਦੇ ਸੀ, ਅਸੀਂ ਤਾਂ ਕਲਕੱਤੇ ਨੂੰ ਮਹੀਨਾ ਮਹੀਨਾ ਨਹੀਂ ਮੁੜਦੇ ਸੀ, ਕਲਕੱਤੇ ਚਲੇ ਗਏ, ਗੁਹਾਟੀ ਚਲੇ ਗਏ ਨੀ।
ਜੀ ਜੀ ਜੀ। ਠੀਕ ਹੈ ਜੀ। ਟਰੱਕ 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 ਹਾਂ। ਹਾਂਜੀ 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 ਹਾਂਜੀ। ਹਾਂ ਹਾਂ ਹਾਂ।
ਇਸ ਕਰਕੇ ਵਿਆਹ 'ਚ ਲਵਾਉਣਾ ਵੀ ਜ਼ਰੂਰੀ। ਅੱਛਾ ਕਰ ਵੀ ਲਿਆ, ਕਰ ਤਾਂ ਲਿਆ।
ਹਾਂਜੀ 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 ਹਾਂਜੀ।
ਜਦੋਂ ਮੇਰੇ ਡੈਡੀ ਦਾ ਦੋਸਤ ਸੀ ਕੋਈ ਪੁਲਿਸ ਵਾਲਾ, ਉਹ ਕਹਿੰਦੇ ਪਰਮਿਸ਼ਨ। ਮੈਂ ਕਿਹਾ ਪਰਮਿਸ਼ਨ ਤਾਂ ਲੋੜ ਹੀ ਨਹੀਂ।
ਅੱਛਾ।
ਕਹਿੰਦੇ ਪਰਮਿਸ਼ਨ ਦੀ ਇਹ ਇੰਨਾ ਖੜਕੂਆ ਚੱਲਦਾ ਪਿਆ, ਤੁਹਾਡਾ ਲੱਗਣ ਹੀ ਨਹੀਂ ਦੇਣਾ ਅਸੀਂ।
ਹਾਂ। ਇਹ ਪਰਮਿਸ਼ਨ ਦੀ ਮੈਂ ਉਹੀ ਗੱਲ ਕਰਦਾ ਜੀ, ਆਪਣਾ ਨਾ ਮੇਨ ਇੰਟਰਵਿਊ ਗੱਲਬਾਤ ਕਰਨ ਦਾ ਮਤਲਬ ਕਿ ਵਜ੍ਹਾ ਵੀ ਸਭ ਤੋਂ ਵੱਡੀ ਆਹੀ ਹੈ ਵੀ ਆਹ ਪਰਮਿਸ਼ਨ, ਲੋਕ ਕਹਿੰਦੇ ਵੀ ਪਰਮਿਸ਼ਨ ਦੀ ਕਿਵੇਂ, ਮਤਲਬ ਇਹ chandigarh ਯੂਟੀ ਕਰਕੇ ਲੋੜ ਪਈ ਹੈ ਜੀ?
ਹੂੰ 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 ਇਹ ਯੂਟੀ ਕਰਕੇ ਅੱਜ ਵੀ ਚੱਲਦਾ ਉੱਦਾਂ ਹੀ। ਜੇ ਕਿਸੇ ਨੇ ਪ੍ਰੋਗਰਾਮ ਲਾਣਾ ਅੱਜ ਤਾਂ ਮਿਲ ਜਾਂਦੀ, ਅੱਜ ਕੱਲ੍ਹ ਤਾਂ ਹੈ ਨਹੀਂ, ਤਾਂ ਔਖੀ ਮਿਲਦੀਆਂ, ਡੀਸੀ ਤੋਂ ਕਰੋ।
ਅੱਛਾ। ਹਾਂ। ਅੱਜ ਮਿਲ ਜਾਂਦੇ ਆ, ਠੀਕ ਹੈ ਜੀ। ਹਾਂ। ਠੀਕ ਹੈ।
ਉਦੋਂ ਉਦੋਂ ਐ ਸੀ ਨਾ ਖੜਕੂਬਾਜ਼ ਸੀ, ਕੋਈ ਮਿਲਦੇ ਨਹੀਂ ਸੀ।
ਹਾਂ। ਮਿਲਦਾ ਨਹੀਂ ਸੀ, ਅੱਛਾ।
ਫਿਰ ਉਹ ਬੜੀ ਅਸੀਂ ਰਿਕੁਐਸਟ ਕਰੀ, ਉਹ ਕਹਿੰਦੇ ਭੀੜ ਬਹੁਤ ਹੋ ਜਾਣੀ ਸੀ ਚਮਕੀਲੇ ਦੀ ਤਾਂ ਬਹੁਤ ਮਤਲਬ।
ਹਾਂ। ਨਹੀਂ ਫੇਰ ਵੀ ਚਲੋ ਇੱਕ।
ਹਾਂ, ਇੱਕ ਗੱਲ ਹੋਰ ਹੈ, ਸਾਡੇ ਪਿੰਡ 'ਚ ਪਹਿਲਾਂ ਲੱਗ ਕੇ ਗਿਆ ਚਮਕੀਲਾ,
ਅੱਛਾ, ਉਹ ਉਦੋਂ ਲੱਗ ਕੇ ਗਏ ਸੀ?
ਸਾਡੇ ਪਿੰਡ 'ਚ ਚਮਕੀਲਾ ਮੇਰੇ ਖਿਆਲ ਪਚਾਸੀ 'ਚ ਲੱਗ ਕੇ ਗਿਆ ਸਰਪੰਚਾਂ ਦੇ।
ਪਚਾਸੀ ਚ ਸਰਪੰਚਾਂ ਦੇ, ਅੱਛਾ।
ਉਦੋਂ ਮੇਰੇ ਘਰ ਭੈਣ ਜੀ ਨਹੀਂ ਆਇਆ ਸੀ, ਅਮਨਜੋਤ, ਅਮਰਜੋਤ ਹੈ ਨੀ, ਉਹ ਦੂਜੇ ਸੀ।
ਜੀ। ਅੱਛਾ, ਉਹ ਨਹੀਂ ਸੀਗੇ ਨਾਲ?
ਹਾਂ, ਉਹ ਨਹੀਂ ਸੀ ਨਾਲ ਉਹਨਾਂ ਦੇ, ਮੇਰੇ ਖਿਆਲ ਬੇਟਾ ਸੀ ਇਹ ਮੇਰੇ ਖਿਆਲ ਜੰਮਣ ਵਾਲਾ ਹੋਣਾ।
ਪਚਾਸੀ ਚ, ਠੀਕ ਹੈ। ਫਿਰ ਜੈ ਜੈਮਨ ਹੋਇਆ ਸੀਗਾ ਉਦੋਂ ਚੁਰਾਸੀ ਪਚਾਸੀ ਚ, ਹਾਂਜੀ ਹਾਂਜੀ।
ਜੈਮਨ ਹੋਇਆ, ਹਾਂ ਜੈਮਨ ਹੋਇਆ ਨੀ।
ਅੱਛਾ, ਫਿਰ ਅਮਰਜੋਤ ਜੀ ਆਏ ਨਹੀਂ ਸੀਗੇ ਪਚਾਸੀ?
ਤਾਂ ਨਾ ਆਏ ਨਹੀਂ ਸੀ, ਉਹ ਦੂਜੇ ਸੀ ਕਰਨ ਮੇਰੇ ਖਿਆਲ ਕਿਹੜੇ ਸੀ ਹੈ ਨੀ, ਉਦੋਂ ਕਰਕੇ ਗਏ ਖੜਾ ਨਹੀਂ ਉਹ ਮੇਰੇ ਕੋਲ ਦੋ ਕੁ ਸਾਲ।
ਹਾਂ ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂ
ਫਿਰ ਉਹ ਥੋੜ੍ਹਾ ਜਿਹਾ ਇਹ ਹੋ ਗਿਆ ਵੀ ਪਿੰਡ ਵਿੱਚ ਲੱਗਿਆ ਸੀ ਚਮਕੀਲਾ ਹੈ ਨੀ।
ਹਾਂ ਹਾਂ।
ਅੱਛਾ, ਦੂਜੀ ਵਾਰ ਲੋਕ ਕਹਿੰਦੇ ਵੀ ਚਮਕੀਲਾ ਤਾਂ ਅਸੀਂ ਲਵਾਉਣਾ ਹੀ ਲਵਾਉਣਾ ਸੀ ਹੈ ਨੀ।
ਲਾਉਣੇ, ਹਾਂ
ਫਿਰ ਜਦੋਂ ਪਰਮਿਸ਼ਨ ਨਹੀਂ ਮਿਲੀ, ਫਿਰ ਅਸੀਂ ਇੱਕ
ਹਾਂ। ਇਹ ਮੈਂ ਉਹੀ ਗੱਲ ਕਰਦਾ ਵੀ ਮ- ਸਭ ਤੋਂ ਵੱਡੀ ਵਜ੍ਹਾ ਕੀ ਸੀ ਉਸ ਅਫਸਰ ਦੇ ਦੱਸਣ ਮੁਤਾਬਕ ਵੀ ਪਰਮਿਸ਼ਨ ਕਿਉਂ ਨਹੀਂ ਦੇਣੀ?
ਉਦੋਂ ਖੜਕੂਬਾਜ਼ ਸੀ, ਉਦੋਂ ਮਿਲਦੀ ਓ ਨਹੀਂ ਸੀ ਕੁਛ ਵੀ, ਵੈਸੇ ਹੀ ਨਹੀਂ ਇਕੱਠੇ ਚਾਰ ਬੰਦੇ ਬੈਠਦੇ ਸੀ ਇੰਨਾ ਮਤਲਬ।
ਖਾੜਕੂਬਾਜ਼, ਅੱਛਾ। ਹਾਂ ਹਾਂ। ਚਲ ਹਾਂ। ਨਹੀਂ, ਕੋਈ ਚਮਕੀਲੇ ਨੂੰ ਲੈ ਕੇ ਕੋਈ ਗੱਲ ਸੀਗੀ ਵੀ ਮਤਲਬ?
ਚਮਕੀਲੇ ਨੂੰ ਲੈ ਕੇ ਵੀ ਚਮਕੀਲੇ ਤਾਂ ਐਂ ਸੀ ਨਾ ਵੀ ਇੱਕ ਤਰ੍ਹਾਂ ਦਾ ਉਹਨੂੰ ਵਿਚਾਰੇ ਨੂੰ ਥਰਡ ਸੂਟ ਬਹੁਤ ਆਉਂਦੇ ਸੀ, ਬਹੁਤ ਸੀ ਹੈ ਨੀ, ਇਸ ਕਰਕੇ ਉਹ ਵੀ ਖਤਰਾ ਸੀ ਹੈ ਨੀ।
ਹੂੰ। ਥ੍ਰੈਟ ਬਹੁਤ ਸੀਗੇ ਜੀ, ਹਾਂਜੀ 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 ਹਾਂਜੀ। ਹਾਂਜੀ ਹਾਂਜੀ ਹਾਂਜੀ।
ਜਿਹੜਾ ਸਾਡੇ ਹੁਣ ਡੈਡੀ ਦੇ ਦੋਸਤ ਸੀ, ਉਹ ਡੀ ਐਸ ਪੀ ਹੁੰਦੇ ਐਤਕੀ ਐਸ ਐਸ ਪੀ ਰਿਟਾਇਰ ਹੋ ਕੇ ਗਏ ਵਿਚਾਰੇ, ਬਲਦੇਵ ਸਿੰਘ ਹੈ ਨੀ।
ਹੂੰ। ਠੀਕ। ਹਾਂ। ਹੂੰ ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਤਾਂ ਉਹਨਾਂ ਨੇ ਵੀ ਆ ਕੇ ਕਿਹਾ ਵੀ ਇੱਦਾਂ ਇੱਦਾਂ ਗੱਲ ਹੈ ਵੀ ਸਾਡੇ ਕੋਲ ਨਹੀਂ ਸਾਂਭਿਆ ਜਾਣਾ ਇਹ, ਇੰਨਾ ਭੀੜ ਹੋਊਗੀ, ਇੰਨਾ ਉਹ ਹੋਊਗਾ।
ਹਾਂ ਹਾਂ।
ਉਹ ਤੋਂ ਬਾਅਦ ਫਿਰ ਅਸੀਂ ਮਾਨਕ ਲਵਾਇਆ।
ਅੱਛਾ, ਫਿਰ ਚਮਕੀਲਾ ਸਾਹਿਬ ਨੂੰ ਕਿਵੇਂ ਕੈਂਸਲ ਦਾ ਕਿਵੇਂ ਉਹਨਾਂ ਤੱਕ ਸੁਨੇਹਾ ਪਹੁੰਚਾਇਆ?
ਫਿਰ ਅਸੀਂ ਕੈਂਸਲ, ਫਿਰ ਉਹ ਜਿਹੜਾ ਭੁਪਿੰਦਰ ਬੱਸਾਂ 'ਤੇ ਚੱਲਦਾ ਸੀ, ਜਾਂਦਾ ਸੀ, ਉਹਨੂੰ ਹੀ ਇਹਨੂੰ ਹੀ ਅਸੀਂ ਕਹਿ ਦਿਆ ਵੀ ਵੀ ਸਾਡਾ ਉਹ ਨਹੀਂ, ਉਹ ਫਿਰ ਵਿਚਾਰਾ ਕਰਿਆ ਸੀ।
ਹਾਂਜੀ ਹਾਂਜੀ। ਤੇ ਮੈਨੂੰ ਥੋੜ੍ਹਾ ਜਿਹਾ ਐਂ ਐਂ ਦੱਸਿਓ ਵੀ। ਹਾਂਜੀ। ਕਰਿਆ ਸੀ, ਅੱਛਾ।
ਜਦੋਂ ਫਿਰ ਅਸੀਂ ਮਹੀਨੇ ਬਾਅਦ ਫਿਰ ਅਸੀਂ ਚਲੋ ਪੁਲਿਸ ਵਾਲੇ ਕਹਿਣ ਲੱਗੇ ਵੀ ਪਰਮਿਸ਼ਨ ਕਰ ਦਾਂਗੇ, ਮਹੀਨੇ ਬਾਅਦ ਫਿਰ ਜਦੋਂ ਅਸੀਂ ਕਰੀ ਨਾ ਤਿਆਰੀ ਵੀ ਚਲੋ ਚਮਕੀਲਾ, ਫਿਰ ਉਹਤੇ ਤਾਂ ਬੁਕਿੰਗ ਬਹੁਤ ਸੀ, ਮਿਲੀ ਉਹ ਨਹੀਂ ਬੁਕਿੰਗ, ਕਹਿੰਦੇ ਵੀ ਇੱਦਾਂ ਸਤਾਈ ਨੂੰ ਤਾਂ ਮੇਰੇ ਕੋਲ ਤਿੰਨ ਪ੍ਰੋਗਰਾਮ ਸੀ ਉਹਦੇ।
ਹੂੰ। ਥੋੜ੍ਹਾ। ਹਾਂਜੀ ਹਾਂਜੀ ਹਾਂਜੀ। ਬੁਕਿੰਗ ਬਹੁਤ ਸੀਗੀ। ਜਦੋਂ ਐਂ ਹੋ ਗਿਆ ਵੀ ਪਰਮਿਸ਼ਨ ਵੀ ਤੁਸੀਂ ਕਿ- ਕਿਤੋਂ ਚਲੋ ਗੱਲਬਾਤ ਵਿੱਚ ਪ- ਪ- ਕਰਾ ਕੇ ਵੀ ਅ, ਮਿਲ ਗਈ ਸੀਗੀ ਪਰਮਿਸ਼ਨ।
ਹੂੰ ਮਿਲ ਗਈ ਸੀ, ਉਹ ਕਹਿੰਦੇ ਵੀ ਚਲੋ ਤੁਸੀਂ ਆਪਣੇ ਘਰ ਦੇ ਨਾ ਬਾੜੇ 'ਚ।
ਫੇਰ ਤੁਸੀਂ ਦੁਬਾਰਾ ਜਦੋਂ ਗਏ ਚਮਕੀਲਾ ਬੁੱਕ ਕਰਨ, ਉਦੋਂ ਡੇਟਾਂ ਨਹੀਂ ਸੀ।
ਉਦੋਂ ਡੇਟਾਂ ਨਹੀਂ ਸੀ।
ਸਤਾਸੀ 'ਚ ਤਾਂ ਬਹੁਤ ਮਤਲਬ ਪੂਰਾ ਬੁੱਕ ਸੀਗਾ ਜੀ ਕੰਮ।
ਹਾਂ ਹਾਂ, ਉਦੋਂ ਡੇਟਾਂ ਨਹੀਂ ਸੀ। ਹਾਂ, ਉਦੋਂ ਡੇਟਾਂ ਨਹੀਂ ਸੀ।
ਸਾਲ ਸਾਲ ਛੇ ਛੇ ਮਹੀਨੇ ਦੀਆਂ ਬੁਕਿੰਗਾਂ ਆਮ ਸੀਗੀਆਂ ਜੀ।
ਐਂ ਨਹੀਂ ਸੀ। ਜਿੱਦਣ ਮੇਰਾ ਵਿਆਹ ਸੀ, ਉਹ ਭੁਪਿੰਦਰ ਲੱਗਿਆ ਕਹਿਣ, ਜਿਹੜਾ ਗਿਆ, ਕਹਿੰਦਾ ਵੀ ਇੱਦਾਂ ਗੱਲ ਹੈ
ਹਾਂਜੀ ਹਾਂਜੀ ਹਾਂਜੀ।
ਵੀ ਦੋ ਪ੍ਰੋਗਰਾਮ ਹੈ ਉਹਦੇ, ਵੀ ਆਪਾਂ ਕਿਵੇਂ ਵੀ ਹੁਣ ਛੱਡ ਵੀ ਨਹੀਂ ਸਕਦੇ, ਉਹ ਹੈ ਵੀ ਦੋ ਪ੍ਰੋਗਰਾਮ ਸੀ ਹੈ ਨੀ, ਚੰਗੇ ਪ੍ਰੋਗਰਾਮ ਹੋਣੇ ਕਿਤੇ ਹੈ ਨੀ।
ਜੀ। ਅੱਛਾ, ਦੋ ਪ੍ਰੋਗਰਾਮ ਸੀਗੇ। ਅੱਛਾ। ਕਿਹੜੀ ਤਰੀਕ ਨੂੰ? ਪੱਚੀ ਸਤਾਈ ਦਸੰਬਰ।
ਸਤਾਈ ਸਤਾਈ ਦਸੰਬਰ ਨੂੰ ਮੇਰੇ ਖਿਆਲ ਦੋ ਪ੍ਰੋਗਰਾਮ ਸੀ ਜਦੋਂ ਸਾਡਾ ਹੋਣਾ ਸੀ ਹੈ ਨੀ।
ਠੀਕ ਹੈ, ਠੀਕ ਹੈ ਜੀ। ਹੂੰ
ਤਾਂ ਉਹ ਤੋਂ ਬਾਅਦ ਕੀ ਹੋਇਆ ਨਾ, ਫਿਰ ਮਾਣਕ ਲੱਗਿਆ, ਮਾਣਕ ਲੱਗਿਆ ਜਦ ਵੀ ਬਹੁਤ ਮਾਣਕ ਦਾ ਵੀ ਨਾਂ ਹੁੰਦਾ ਸੀ, ਮਾਣਕ ਦਾ ਵੀ ਨਾਂ ਹੁੰਦਾ ਸੀ।
ਹੂੰ। ਹਾਂ ਚਲੋ। ਅ, ਇਹਨਾਂ
ਇਹਨਾਂ ਦਾ ਰੇਟ ਸੀ ਚਮਕੀਲੇ ਦਾ ਤਾਂ ਮੇਰੇ ਖਿਆਲ ਬਿਆਲੀ ਪੰਤਾਲੀ ਸੌ ਸੀ,
ਮੈਂ ਉਹੀ ਗੱਲ ਕਰਦਾ ਵੀ ਜਦੋਂ ਬੁੱਕ ਕਰਨ ਕਿੰਨੇ ਕੁ ਚ ਬੁੱਕ ਕੀਤਾ ਸੀਗਾ ਚਮਕੀਲਾ ਜੀ?
ਬਿਆਲੀ ਸੌ 'ਚ ਕਰਕੇ ਆਏ ਸੀ ਗੱਲ।
ਬਿਆਲੀ। ਸਾਈ ਸੂਈ ਕਿੰਨੀ ਕੁ ਦਿੱਤੀ ਸੀਗੀ?
ਸਾਈ ਦੋ ਸੌ ਢਾਈ ਸੌ ਜੋ ਵੀ ਹੁੰਦਾ ਸੀ, ਇਹਨੇ ਦੋਸਤ ਸੀ ਉਹਦਾ, ਉਹਨਾਂ ਦੇ ਸਾਰੇ ਸਦੀਕ ਵਰਗੇ ਸਾਰੇ ਜਾਣਦੇ ਸੀ ਕਿ ਉਹਦਾ ਕੰਮੇ ਹੀ ਸੀ, ਰੋਜ਼ ਲੁਧਿਆਣੇ ਚਾਰ ਚਾਰ ਚੱਕਰ ਲੁਧਿਆਣੇ।
ਦੋ ਢਾਈ ਸੌ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਹਾਂ ਹਾਂ। ਕਮੀ ਹੈ। ਹੂੰ ਹੂੰ
ਹਾਂ, ਖੜਕੂਬਾਜ਼ ਸੀ ਉਦੋਂ, ਖੜਕੂਬਾਜ਼ ਕਰਕੇ ਬਹੁਤ ਔਖਾ, ਰਾਤ ਨੂੰ ਬੱਸਾਂ ਨਹੀਂ ਚੱਲਦੀਆਂ, ਜੋ ਵੀ ਐਰਾ ਵਗੈਰਾ, ਬਹੁਤ ਔਖਾ ਕੰਮ ਸੀ ਨਹੀਂ।
ਹੂੰ। ਜੀ ਜੀ ਜੀ।
ਤਾਂ ਲਹਿਰ ਸੀ ਪੂਰੀ ਖੜਕੂਬਾਜ਼ ਦੀ ਨਹੀਂ।
ਲਹਿਰ ਸੀਗੀ ਜੀ ਪੂਰੀ।
ਜਦੋਂ ਮੇਰੇ ਇੱਥੇ ਮਾਣਕ ਲੱਗਿਆ ਉਦੋਂ ਵੀ ਘੁੰਮਦੇ ਪਏ ਸੀ, ਕਿਆ ਕਰੀਏ ਹੁਣ।
ਸੀਗੇ ਜੀ, ਆਏ ਸੀਗੇ ਜੀ।
ਹਾਂ, ਆਏ ਸੀ, ਕੰਬਲ ਲਏ ਹੋਏ ਉਹਨਾਂ ਨੇ, ਹੁਣ ਇਹ ਨਹੀਂ ਪਤਾ ਵੀ ਅੰਦਰ ਕੀ ਸੀ, ਲੋਈਆਂ ਲਾਈਆਂ ਹੋਈਆਂ ਸੀ, ਕਿ ਠੰਡ ਸੀ ਹੈ ਨਹੀਂ।
ਹੂੰ। ਲੋਨ ਦੇਖੋ ਜੀ ਇੰਟੈਲੀਜੈਂਸੀ।
ਤਾਂ ਮੈਨੂੰ ਮਿਲ ਕੇ ਗਏ ਆ, ਫਿਰ ਮਿਲ ਕੇ ਉਹ ਪਿੱਛੇ ਸਾਡੇ ਟਰੱਕ ਖੜ੍ਹੇ ਸੀ, ਟਰੱਕਾਂ ਕੋਲ ਖੜ੍ਹੇ ਰਹੇ ਆ ਨਹੀਂ ਬਹੁਤ ਦੇਰ।
ਹੂੰ। ਜੀ।
ਮੈਂ ਦੇਖੀ ਗਿਆ ਸਟੇਜ ਤੋਂ, ਮੈਂ ਜਦੋਂ ਮਾਣਕ ਲੱਗਿਆ ਸਟੇਜ ਤੋਂ ਦੇਖੀ ਗਿਆ ਖਾੜਕੂ।
ਅੱਛਾ ਅੱਛਾ ਜੀ। ਖਾੜਕੂ ਜੀ। ਅੱਛਾ ਜੀ।
ਉਦੋਂ ਬਾਅਦ ਫਿਰ ਜਦੋਂ ਮੈਂ ਦੂਈ ਵਾਰ ਦੇਖਿਆ, ਕਿਸੇ ਨੇ ਭੇਜਿਆ, ਉਦੋਂ ਬਾਅਦ ਫਿਰ ਉਹ ਮਤਲਬ ਗਾਇਬ ਹੋ ਗਏ।
ਹਾਂ ਹਾਂ। ਅੱਛਾ, ਗਾਇਬ ਹੋ ਗਏ, ਅੱਛਾ ਜੀ।
ਤਾਂ ਇਹ ਕੰਮ ਸੀ ਉਦੋਂ, ਲਹਿਰ ਹੀ ਸੀ ਸਾਰੀ।
ਇਹ ਏਰੀਏ 'ਚ ਤਾਂ ਲਹਿਰ ਸੀਗੀ, ਹਾਂਜੀ ਹਾਂਜੀ।
ਹੂੰ
ਵੈਸੇ ਵੀ chandigarh ਏਰੀਏ 'ਚ ਤਾਂ ਉਹ ਤਕਰੀਬਨ ਵਿਚਰਦੇ ਰਹੇ ਆ ਕਾਫੀ ਖਾੜਕੂ।
University ਦੇ ਸੀ ਮੁੰਡੇ, ਉਹੀ ਸੀ ਖਾੜਕੂ।
University ਦੇ ਮੁੰਡੇ, ਹਾਂਜੀ ਹਾਂਜੀ।
ਉਹਨਾਂ ਕੋਲ ਮੈਨੂੰ ਪਤਾ ਲੈਟਰ ਪੈਡ ਸੀ, ਲੈਟਰ ਪੈਡ ਹੁੰਦਾ ਸੀ, ਕਹਿੰਦਾ ਜੇ ਅਗਰ ਕੋਈ ਗੱਲਬਾਤ ਹੈ ਤਾਂ ਅਸੀਂ ਲਿਖ ਦਿੰਦੇ।
ਅੱਛਾ
ਮੈਂ ਕਿਹਾ ਨਹੀਂ, ਕੋਈ ਗੱਲਬਾਤ ਨਹੀਂ ਹੈ।
ਅੱਛਾ।
ਨਹੀਂ, ਉਹਨਾਂ ਨੂੰ ਫਿਰ ਉਦੋਂ ਬਾਅਦ ਛੇ ਕੁ ਮਹੀਨੇ ਬਾਅਦ ਜਦੋਂ ਵੀ ਚਮਕੀਲਾ ਜੀ ਦੇ ਉਹਨਾਂ ਦੀ ਵੀ ਡੈਥ ਹੋ ਗਈ ਸੀ, ਵਿਚਾਰੇ ਮਾਰਦੇ ਸੀ, ਕਿਉਂ ਇੱਦਾਂ ਚੱਲਦਾ ਸੀ, ਗੋਲੀ ਚੱਲ ਗਈ।
ਹੂੰ। ਡੈਥ ਹੋ ਗਈ ਸੀ ਚਮਕੀਲਾ ਜੀ। ਫਿਰ ਦਸੰਬਰ ਲਾਓ ਤੁਸੀਂ, ਸਤਾਈ ਦਸੰਬਰ ਦਾ ਤੁਹਾਡਾ ਵਿਆਹ ਸੀਗਾ, ਫਿਰ ਮਾਰਚ ਤੋਂ ਤਾਂ ਤਿੰਨ ਕੁ ਮਹੀਨੇ ਬਾਅਦ ਤਾਂ ਉਹਨਾਂ ਦਾ ਫਿਰ ਫਿਰ ਜਦੋਂ ਤੁਹਾਨੂੰ ਪਤਾ ਲੱਗਿਆ ਜੀ ਵੀ।
ਹੂੰ ਹਾਂ, ਅੱਠ ਮੇਰਾ ਸਤਾਈ ਦਸੰਬਰ, ਮਤਲਬ ਸਾਲ ਚੜ੍ਹਨੇ ਵਾਲਾ ਸੀ,
ਹਾਂਜੀ, ਦਸੰਬਰ ਦਾ ਜੀ, ਹਾਂਜੀ, ਉਹ ਤਿੰਨ। ਉਹ ਹਾਂ, ਬਿਲਕੁਲ ਬਿਲਕੁਲ।
ਅਠਾਸੀ ਦਾ ਸਾਲ ਚੜ੍ਹਨੇ, ਤਿੰਨ ਮਹੀਨੇ ਅੱਠ ਨੂੰ ਤਾਂ ਉਹਦੀ ਮਤਲਬ ਹੋ ਗਿਆ ਹੈ ਨਹੀਂ, ਤਿੰਨ ਮਹੀਨੇ ਬਾਅਦ ਹੀ ਹੋ ਗਿਆ ਕੰਮ।
ਅਠਾਸੀ ਦਾ, ਹਾਂਜੀ ਹਾਂਜੀ। ਅੱਠ ਨੂੰ ਮਾਰਚ ਨੂੰ, ਹਾਂਜੀ, ਅੱਠ ਮਾਰਚ ਨੂੰ। ਬਿਲਕੁਲ ਬਿਲਕੁਲ ਬਿਲਕੁਲ।
ਇਹ ਚੱਕਰ ਸੀ। ਚਲੋ
ਇਹ ਫਿਰ ਤੁਹਾਨੂੰ ਜਦੋਂ ਪਤਾ ਲੱਗਿਆ, ਤੁਸੀਂ ਕਿੱਥੋਂ ਪਤਾ ਲੱਗਿਆ ਜੀ ਤੁਹਾਨੂੰ ਵੀ ਉਹਨਾਂ ਦੀ ਡੈਥ ਹੋ ਗਈ, ਵੀ ਇਹ ਕੰਮ ਹੋ ਗਿਆ ਉਹਨਾਂ ਨਾਲ, ਚਮਕੀਲੇ ਨਾਲ?
ਚਮਕੀਲਾ ਜੀ ਜਦੋਂ ਅਖਬਾਰ 'ਚ ਆਉਂਦਾ ਸੀ, ਸਾਡਾ ਟੀ ਵੀ ਵੀ ਹੈ ਸੀ ਕਹੀਂ ਹੈ ਨਹੀਂ, ਟੀ ਵੀ 'ਚ ਵੀ ਆਇਆ, ਥੋੜ੍ਹੀ ਜਿਹੀ ਧੁੰਦਲੀ ਧੁੰਦਲੀ ਜਿਹੀ ਫੋਟੋ ਟੀ ਵੀ 'ਚ ਆਈ, ਅਖਬਾਰਾਂ 'ਚ ਵੀ ਆਇਆ, ਚੱਕਰ ਸੀ।
ਠੀਕ ਹੈ, ਠੀਕ ਹੈ। ਹਾਂ। ਜੀ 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 ਜੀ। ਅਖਬਾਰਾਂ 'ਚ ਵੀ ਆਏ ਜੀ।
ਹਾਂ, ਤਾਂ ਇਹ ਚੱਕਰ ਸੀ।
ਠੀਕ ਜੀ। ਤੇ ਇਹਨਾਂ ਦਾ kuldeep manak ਹੋਰੀ ਮਤਲਬ ਤੁਹਾਡਾ ਅਹ, ਕਿੰਨੇ 'ਚ ਬੁੱਕ ਹੋਏ ਸੀਗੇ?
kuldeep manak ਪੈਂਤੀ ਸੌ 'ਚ,
ਪੈਂਤੀ ਸੌ 'ਚ, ਤੇ ਚਮਕੀਲੇ ਦਾ ਪੰਤਾਲੀ ਸੌ ਸੀਗਾ ਜੀ, ਹੈ ਨਾ?
ਉਹਦਾ ਪੰਤਾਲੀ ਸੌ ਸੀ ਰੇਟ।
ਤੇ ਫਿਰ ਮੈਨੂੰ ਐਂ ਦੱਸੋ ਤੁਸੀਂ ਵੀ ਇਹ ਕਿੰਨੇ ਕੁ ਵਜੇ ਲੱਗਿਆ ਸੀਗਾ ਅਖਾੜਾ kuldeep manak ਦਾ?
ਸਵੇਰੇ ਲੱਗਿਆ ਸੀ ਅਖਾੜਾ, ਜਿਵੇਂ ਦਸ ਗਿਆਰਾਂ ਵਜੇ ਅਖਾੜਾ ਲੱਗਿਆ ਸੀ।
ਅੱਛਾ। ਨਾਲ ਮੇਰੇ ਖਿਆਲ ਨਾਲ ਸੁਖਵੰਤ ਸੁੱਖੀ।
ਹਾਂ, ਸੁੱਖੀ ਸੀ ਹਨੀ।
ਸੁੱਖੀ ਸੀ।
ਹੂੰ
ਇਹ ਕਿਵੇਂ ਮਤਲਬ ਅਹ, ਇਕੱਠੇ ਆਏ ਸੀਗੇ, ਕਿਵੇਂ ਮਤਲਬ ਕਿੱਥੋਂ?
ਅਲੱਗ ਅਲੱਗ ਆਏ ਐ, ਮਾਣਕ ਜੀ ਆਪਣੀ ਆਏ, ਉਹ ਵਿਚਾਰੇ ਅਲੱਗ ਆਈ ਹੈ, ਅਲੱਗ ਆ।
ਹਾਂ ਹਾਂ। ਉਹ ਲੱਗਾ ਹੀ ਮੈਡਮ।
ਮਤਲਬ ਅਸੀਂ ਸਟੇਜ 'ਤੇ ਲੱਗੇ ਦੇਖਿਆ, ਵਿਆਹ ਦਾ ਮਾਹੌਲ ਸੀ, ਵਿਆਹ 'ਚ ਆਪਣੇ ਆਪਣੇ ਰੁੱਝੇ ਹੋਏ ਸੀ।
ਵਿਆਹ ਦਾ, ਹਾਂਜੀ ਹਾਂਜੀ
ਜਦੋਂ ਪਬਲਿਕ ਇਕੱਠੀ ਹੋਈ, ਸਾਡਾ ਡੈਡੀ ਦਾ ਵਿਚਾਰਾ ਕੋਠਿਆਂ ਤੋਂ ਵੀ ਤਾਰਦਾ, ਉਹ ਉਤਰ ਜਾਓ ਉਤਰ ਜਾਓ, ਲੋਕ ਇੰਨੇ ਆ ਗਏ ਸੀ, ਸਾਰੇ ਦੇਖਣ ਵਾਸਤੇ ਆ ਗਏ ਸੀ।
ਹਾਂਜੀ। ਉਹ ਇੰਨੇ ਆ ਗਏ ਸੀ, ਅੱਛਾ, ਇਹਨਾਂ ਨੂੰ ਦੇਖਣ ਵਾਸਤੇ ਹੈਂ। ਹਾਂ।
ਉਹਨਾਂ ਨੂੰ ਐ ਸੀ ਵੀ ਪਤਾ ਨਹੀਂ ਚਮਕੀਲਾ ਜੀ ਲੱਗੇ ਹੋਏ ਹਨ, ਇਸ ਕਰਕੇ ਲੋਕਾਂ ਨੂੰ ਇਹੀ ਹੋ ਗਿਆ ਸੀ ਹਨੀ, ਰੌਲਾ ਚਮਕੀਲੇ ਦਾ ਸੀ।
ਚਮਕੀਲਾ ਦਾ, ਹਾਂ, ਲੋਕਾਂ ਨੂੰ ਇਹ ਸੀ ਰੌਲਾ ਤਾਂ ਚਮਕੀਲੇ ਦਾ ਸੀਗਾ ਜੀ ਤੁਹਾਡੇ ਪੂਰਾ। ਹਾਂ।
ਫਿਰ ਮਤਲਬ ਬਸ ਇੱਦਾਂ ਵੀ ਉਦੋਂ ਜਿਵੇਂ ਹੁਣ ਪੈਂਤੀ ਸੌ 'ਚ ਅਸੀਂ ਕਰਿਆ, ਜਦੋਂ ਮਾਣਕ ਨੂੰ ਕਰਕੇ ਗਏ ਸੀ, ਮਾਣਕ ਸਾਹਿਬ ਨੂੰ ਕਿਹਾ ਵੀ ਤੁਸੀਂ ਸਾਨੂੰ ਪੰਜ ਸੌ ਛੱਡ ਦਿਓ, ਵੀ ਜਿਹੜੀ ਤੁਹਾਡੇ ਉੱਤੋਂ ਪੈਸੇ ਬਣੂਗੇ ਤੁਹਾਡੇ ਸੀ ਇਨਾਮ ਹੈ ਨੇ।
ਹੂੰ। ਜੀ। ਮਾਨ, ਹਾਂਜੀ ਹਾਂਜੀ। ਹੂੰ। ਇਨਾਮ। ਹਾਂਜੀ ਹਾਂਜੀ।
ਉਹ ਕਹਿੰਦੇ ਮਾਣਕ ਸਾਹਿਬ, ਉਹ ਕਹਿੰਦਾ ਕਿਹੜਾ ਦਿੰਦਾ ਯਾਰ ਪਿੰਡਾਂ 'ਚ, ਦਵੰਨੀ ਕੱਢ ਕੇ ਨਹੀਂ ਹੈ, ਇੱਦਾਂ ਬੋਲੇ ਸੀ ਮਾਣਕ ਸਾਹਿਬ ਵੀ ਕਿੱਥੇ ਪਿੰਡਾਂ 'ਚ ਕਿਹੜੇ ਕੱਢਦੇ ਹੈ ਨਹੀਂ।
ਅੱਛਾ। ਵੀ ਪਿੰਡਾਂ 'ਚ ਕਿਹੜੇ ਕੱਢਦੇ ਆ ਇਨਾਮ ਨੂੰ, ਹਾਂ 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 ਹਾਂ।
ਜਦੋਂ ਇੱਥੇ ਲੱਗਿਆ ਉਹਨੇ ਫਿਰ ਸਾਹਮਣੇ ਜਿਹੜੇ ਸਾਡੇ ਡੈਡੀ ਦੇ ਦੋਸਤ ਵਧੀਆ, ਸਾਡੀ ਫੈਮਿਲੀ ਬਾਹਰ ਕੋਈ ਯੂ ਐਸ ਕੋਈ ਐਰਾ ਵਗੈਰਾ ਚੰਗੀ ਸੀ ਹੈ ਨਹੀਂ, ਪੜ੍ਹੀ ਲਿਖੀ ਸੀ।
ਹਾਂ। ਜੀ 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 ਜੀ
ਫਿਰ ਉਹਨੇ ਸਿੱਧਾ ਕਿਹਾ ਵੀ ਬੜੇ ਸਾਹਮਣੇ ਜਿਹੜੇ ਬੈਠੇ ਆ ਲੋਕ, ਕਿਉਂ ਅਸੀਂ ਆਪਣੇ ਅੰਦਰ ਲਵਾਇਆ ਸੀ ਨਾ ਘਰ ਦੇ, ਘਰ ਦੇ ਮਤਲਬ ਬਾੜਾ ਸੀ ਸਾਡਾ, ਬਗਲ ਕੰਧ ਕਰੀ ਹੋਈ ਸੀ ਹੈ ਨੀ, ਉਹ ਸਾਨੂੰ ਪਰਮਿਸ਼ਨ ਉਹਦੀ ਹੋ ਗਈ, ਪਰਮਿਸ਼ਨ ਵੀ ਨਹੀਂ ਲਈ, ਮਿਲੀ ਉਹਨੀ ਪਰਮਿਸ਼ਨ ਤਾਂ ਅਸੀਂ।
ਜੀ। ਬਗਲ ਬਗਲ, ਹਾਂਜੀ ਹਾਂਜੀ। ਚਾਰ ਦੀਵਾਰੀ, ਹਾਂਜੀ। ਉਹ ਦੇ, ਅੱਛਾ। ਹਾਂ। ਮਿਲ ਅੱਛਾ।
ਉਹ ਸਾਡਾ ਜਿਹੜੇ ਡੀ ਐਸ ਪੀ ਸੀ ਨਾ ਸਾਡੇ, ਉਹਨਾਂ ਨੇ ਕਿਹਾ ਵੀ ਤੁਸੀਂ ਆਪਣੇ ਬਾੜੇ ਦੇ ਅੰਦਰ ਲਵਾਓ, ਵੀ ਬਾਹਰ ਦਾ ਅਸੀਂ ਜਾਣੀ ਹੈ ਜਾਂ ਜੋ ਵੀ ਹੈ।
ਹਾਂਜੀ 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 ਹਾਂਜੀ। ਬਾੜੇ ਦੇ ਅੰਦਰ ਉਹ, ਠੀਕ ਹੈ। ਠੀਕ ਹੈ, ਠੀਕ ਹੈ।
ਤਾਂ ਫਿਰ ਇਹ ਮਾਣਕ,
ਪਰ ਇਕੱਠ ਇਕੱਠ ਤਾਂ ਬਾਹਰ ਤੱਕ ਵੀ ਦਿਖ ਰਿਹਾ ਵੀਡੀਓ 'ਚ, ਹੈ ਨਾ?
ਹਾਂ ਵੀਡੀਓ 'ਚ ਹਾਂ ਤੁਸੀਂ ਦੇਖ ਲਓ, ਪੁਲਿਸ ਵਾਲਿਆਂ ਨੇ ਭੰਗੜਾ ਪਾਇਆ ਬਿਨ ਆਪਣੇ ਸੀ, ਪੁਲਿਸ ਵਾਲਿਆਂ ਨੇ ਭੰਗੜੇ ਪਾਏ, ਵਰਦੀਆਂ ਵਿੱਚੇ ਪਾਏ ਹੈ ਨੀ, ਆ ਗਏ ਸੀ ਹੈ ਨੀ ਨਕਰੇ 'ਚ।
ਟਰੱਕ ਹੀ ਟਰੱਕ ਖੜ੍ਹੇ, ਉਹ ਟਰੱਕ ਤੁਹਾਡੇ ਆਪਣੇ ਨੇ ਜੀ ਉਹ? ਹਾਂ। ਹਾਂਜੀ। ਬਸ ਇੱਕ ਜਿਪਸੀ ਜਿਪਸੀ ਵੀ ਖੜ੍ਹੀ ਹੈ ਇੱਕ।
ਹਾਂ ਜਿਪਸੀ ਸਾਰਾ ਕੁਝ ਦੇਖਿਆ ਹੈ ਨੀ।
ਹੂੰ, ਹਾਂਜੀ ਹਾਂ।
ਇਸ ਕਰਕੇ ਫਿਰ ਉਦੋਂ ਮਾਹੌਲ ਇੱਦਾਂ ਸੀ, ਸਾਰੇ ਲੋਕ ਡਰਦੇ ਸੀ ਹੈ ਨੀ।
ਜੀ। ਡਰਦੇ ਸੀ।
ਬਸ ਇਸ ਕਰਕੇ ਚਮਕੀਲਾ ਜੀ ਆਪਣਾ ਤਾਂ ਨਹੀਂ ਲੱਗੇ।
ਹਾਂਜੀ ਹਾਂਜੀ ਹਾਂਜੀ। ਨਹੀਂ ਲੱਗੇ।
ਉਹਨਾਂ ਦਿਨਾਂ 'ਚ ਬਾਰਾਂ ਹਜ਼ਾਰ ਤੋਂ ਉੱਪਰ ਪੈਸਾ ਹੋ ਗਿਆ ਸੀ ਇਨਾਮ।
ਇਨਾਮ ਬਾਰਾਂ ਹਜ਼ਾਰ ਜੀ। ਦੇਖੋ, ਇਹ ਵੀ ਬਹੁਤ ਵੱਡੀ ਗੱਲ ਹੈ ਦੋਸਤੋ, ਜਿਹੜੇ ਕਈ ਲੋਕ ਇਹ ਗੱਲ 'ਤੇ ਯਕੀਨ ਨਹੀਂ ਕਰਦੇ ਵੀ ਕਲਾਕਾਰ ਤਾਂ ਪੈਂਤੀ ਸੌ 'ਚ ਬੁੱਕ ਹੋ ਰਿਹਾ, ਵੀ ਇਨਾਮ ਕਈ ਵਾਰੀ ਚਮਕੀਲਾ ਜੀ ਕੋਲ ਸੁਣਿਆ ਜੀ ਵੀ ਵੀਹ ਵੀਹ ਹਜ਼ਾਰ ਇਨਾਮ, ਇਹ ਗੱਲ ਸੱਚੀ ਹੈ ਜੀ ਫਿਰ?
ਹਾਂ ਸੱਚੀ, ਸਾਡੇ ਪਿੰਡ ਜਦੋਂ ਲੱਗਿਆ ਇਨਾਮ ਲੈ ਲੈ ਕੇ ਨਹੀਂ ਗਿਆ, ਉਹਨੇ ਸੱਚਾ ਪੱਕਾ ਕਰਿਆ ਵੀ ਤੇਰੇ ਇੰਨੇ ਹੀ ਪੈਸੇ ਹੈ।
ਅੱਛਾ, ਚਮਕੀ ਪਚਾਸੀ 'ਚ ਹੈ ਜੀ ਚਮਕੀਲਾ ਜੀ?
ਪਚਾ ਹਾਂ ਪਚਾਸੀ 'ਚ ਲੱਗਿਆ ਨਾ ਜਦੋਂ, ਜੋ ਵੀ ਰੇਟ ਸੀ ਚਮਕੀਲਾ ਜੀ ਦਾ, ਉਹ ਸਾਰੇ ਪੈਸੇ ਆਪਣਾ ਲੈ ਕੇ ਗਈ ਆ।
ਹਾਂਜੀ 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 ਹਾਂਜੀ। ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਹੈ ਹੀ ਨਹੀਂ ਸੀ ਕਲਾਕਾਰਾਂ ਨੂੰ ਇਹ ਨਹੀਂ ਸੀ ਹੈ ਵੀ ਚਲੋ ਸਾਨੂੰ ਇਨਾਮ ਜਾਂ ਜੋ ਵੀ ਹੈ ਨਹੀਂ, ਬਸ ਆਪਣਾ ਉਹ ਹੁੰਦਾ ਸੀ ਵੀ ਹਾਂ ਇਹਨਾਂ ਨੂੰ ਖੁਸ਼ ਕਰਕੇ ਜਾਈ।
ਹੈ ਹੀ ਨਹੀਂ ਸੀ। ਹਾਂ ਹਾਂ। ਦੇਖੋ।
ਬਜਾਜ ਸੁਪਰ ਸਕੂਟਰ ਸੀ ਹੈ ਨੀ, ਬਜਾਜ ਸੁਪਰ, ਉਦੋਂ ਮੈਂ ਲੈ ਆਇਆ, ਉਹਦਾ ਬਵੰਜਾ ਸੌ ਸਕੂਟਰ ਆ ਗਿਆ ਸੀ।
ਹਾਂਜੀ ਹਾਂਜੀ। ਅੱਛਾ ਉਹ ਫਿਰ, ਅੱਛਾ ਫਿਰ ਬਵੰਜਾ ਸੌ 'ਚ ਸਕੂਟਰ ਲਿਆਏ ਹੈਂ?
ਸਕੂਟਰ ਲੈ ਕੇ ਆਇਆ ਪੀਲੇ ਰੰਗ ਦਾ ਸੀ, ਮੈਨੂੰ ਹੁਣ ਵੀ ਯਾਦ ਹੈ, ਸੀ ਐਚ ਕੇ ਸਤਾਸੀ ਛੱਬੀ ਸੀ ਉਹਦਾ।
ਬੱਲੇ ਬੱਲੇ ਬੱਲੇ, ਵਾਹ ਜੀ ਵਾਹ। ਸਤਾਸੀ ਛੱਬੀ ਸੀ ਐਚ ਕੇ
ਮਤਲਬ ਉਹਦੀ ਬਲੈਕ ਟੁੱਟੀ ਸੀ ਉਦੋਂ, ਬਲੈਕ ਵੀ ਹੁੰਦੀ ਸੀ ਸਕੂਟਰਾਂ ਦੀ ਉਦੋਂ, ਬਲੈਕ ਹੀ ਟੁੱਟੀ ਸੀ ਹਾਂ ਸਕੂਟਰਾਂ ਦੀ।
ਸੁਪਰ ਦੀ ਜੀ। ਹਾਂ ਹਾਂ।
ਉਹ ਮੈਨੂੰ ਇੱਕ ਲੱਖ 'ਤੇ ਮਿਲ ਗਿਆ, ਮੈਂ ਆਪਣੇ ਘਰ ਲਿਆ ਸਕੂਟਰ, ਮਤਲਬ ਦਸ ਕੁ ਦਿਨਾਂ ਬਾਅਦ।
ਅੱਛਾ। ਠੀਕ ਹੈ।
ਇੱਦਾਂ ਮਾਹੌਲ ਸੀ ਉਦੋਂ, ਪਰ ਖਾੜਕੂ ਬਾਤ ਬਹੁਤ ਸੀ।
ਕਿਆ ਬਾਤ ਹੈ।
ਅੱਛਾ, ਮੇਰੇ ਵਿਆਹ ਤੋਂ ਬਾਅਦ ਫਿਰ ਨੱਬੇ ਨੁੱਬੇ ਜਾ ਕੇ ਤਾਂ ਫਿਰ ਤਾਂ ਵਿਆਹਾਂ 'ਚ ਦੋ ਬੰਦੇ ਪਤਾ ਨਹੀਂ ਤਿੰਨ ਜਾਓ ਜੀ, ਜੇ ਬਰਾਤ ਗਈ ਤਾਂ ਕੰਮ ਖਰਾਬ ਹੈ।
ਅੱਛਾ। ਹੂੰ। ਜਾਓ ਜੀ, ਹਾਂ। ਤਾਂ ਬਰਾਤ ਨਾਲ ਤਾਂ ਜੀ ਬਹੁਤ ਕਈ ਵਾਰੀ ਮਾੜਾ, ਕਿਤੇ ਕਿਤੇ ਸਲੂਕ ਕਾਫੀ ਮਾੜਾ ਵੀ ਹੋਇਆ।
ਇਹ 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 ਬਹੁਤ ਹਾਂ ਬਰਾਤ ਨਾਲ ਕਰੇ। ਹਾਂ ਹਾਂ।
ਛੱਪੜਾਂ ਦੇ ਵਿੱਚੋਂ ਦੀ ਵੀ ਲੰਘਾਈਆਂ ਬਰਾਤਾਂ।
ਅੱਛਾ, ਫਿਰ ਉੱਥੇ ਰੌਲਾ ਪੈ ਗਿਆ ਮੇਰੇ ਸਹੁਰੇ ਜਦੋਂ ਜਾਣਾ ਸੀ, ਲੋਕ ਸਾਡੇ ਟਰੱਕਾਂ ਦੇ ਚੜ੍ਹ ਗਏ, ਪਿੰਡ ਦੇ ਚੜ੍ਹ ਗਏ ਉੱਥੇ।
ਹਾਂਜੀ। ਅੱਛਾ।
ਉਹ ਜਿਹੜਾ ਸਾਰਾ ਜਿਹੜਾ ਖਾਣ ਪੀਣ ਦਾ ਅਸੀਂ ਆਨੰਦ ਕਰਨ ਚਲੇ ਗਏ ਉੱਥੇ, ਉਹ ਪਿੱਛੋਂ ਉਹ ਖਾ ਗਏ, ਉਹ ਚਮਕੀਲੇ ਕਰਕੇ ਹੀ ਖਾ ਗਏ ਵੀ ਚਮਕੀਲੇ ਨੇ ਲੱਗਣਾ ਇੱਥੇ।
ਹੂੰ। ਅੱਛਾ ਜੀ। ਜਿੱਥੇ ਸਟੇ ਚਮਕੀਲੇ ਨਾਲ ਲੱਗਣਾ ਸੀ।
ਕੁਛ ਉੱਧਰੋਂ ਲੋਕ ਇਕੱਠੇ ਹੋ ਗਏ, ਕੁਛ ਇੱਧਰੋਂ ਸਾਡੇ ਪਿੰਡ।
ਹੂੰ। ਫਿਰ ਇਹ ਇਕੱਠ ਕਹਿ ਲਈਏ ਵੀ ਚਮਕੀਲੇ ਦੇ ਮੂੰਹ ਨੂੰ ਹੋਇਆ ਸੀ ਜ਼ਿਆਦਾ ਇਕੱਠ ਬਹੁਤ।
ਹਾਂ, ਚਮਕੀਲੇ ਦੇ ਮੂੰਹ ਨੂੰ ਹੋਇਆ ਸੀ।
ਹਾਏ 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 ਹਾਏ।
ਤਾਂ ਉਹ ਇਕੱਠ ਜਦੋਂ ਅਸੀਂ ਆਨੰਦ ਕਾਰਜ ਕਰਕੇ ਆਏ, ਸਾਰਾ ਜੋ ਵੀ ਸਬਜ਼ੀਆਂ ਸੁਬਜ਼ੀਆਂ ਚਿਕਨ ਚੁਕਨ ਲੋਕ ਇਹ ਖਾ ਕੇ, ਕਿਸੇ ਨੇ ਰੋਕਿਆ ਹੈ ਨਹੀਂ।
ਵੀ ਹਵਾ ਚਮਕੀਲੇ ਦੀ ਕੱਟ ਅਖਾੜੇ ਦੀ। ਹਾਂ। ਹਾਂ। ਤੁਹਾਡਾ ਭਲਾ ਹੋ ਜੀ। ਅੱਛਾ ਜੀ, ਵਾਹ ਜੀ ਵਾਹ।
ਹੋਰ ਸਾਡੇ ਕੋਲ ਉਹਨਾਂ ਦਿਨਾਂ 'ਚ ਕਾਰ ਹੁੰਦੀ ਸੀ, ਕਾਰ ਹੁੰਦੀ ਸਾਡੇ ਕੋਲ ਤਾਂ ਪੀ ਏ ਪੀ ਕਿਸੇ ਮਰੂਤੀ ਜਦੋਂ ਹੁੰਦੀ ਹੈ ਨੀ ਕਾਰ ਲਈ ਸੀ ਅਸੀਂ, ਉਹ ਜਿਵੇਂ ਉਹ ਟੇਢੀ ਜਿਹੀ ਕਾਰ, ਜਿਵੇਂ ਚਮਕੀਲਾ ਕਹਿੰਦਾ ਟਰੱਕ 'ਤੇ ਵੱਜੀ ਕਾਰ।
ਹੂੰ। ਅੱਛਾ ਜੀ। ਅੱਛਾ ਜੀ। ਹਾਂ, ਹਾਂਜੀ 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 ਹਾਂਜੀ। ਜੀ ਜੀ ਜੀ। ਉਹ ਜਾਪਾਨੀ ਮਰੂਤੀ, ਜਾਪਾਨੀ ਮਰੂਤੀ ਸੀਗੀ।
ਹਾਂ ਜਪਾਨੀ, ਚਮਕੀਲੇ ਨੇ ਆਪਣੇ ਗਾਣੇ 'ਚ ਵੀ ਗਾਇਆ ਵੀ ਫੇਰ ਸੱਚੀ ਗੱਲਾਂ ਸੀ।
ਹਾਂ, ਸਹੁਰੀ ਬਿਠਾ ਲਾ ਮਰੂਤੀ, ਸੱਚੀਆਂ ਗੱਲਾਂ ਜੀ।
ਹਾਂ ਸੱਚੀ ਗੱਲਾਂ ਸੀ।
ਵਾਕਈ ਜੀ ਵਾਕਈ।
ਤਾਂ ਉਹਨਾਂ ਸੱਚੇ ਗੀਤ ਗਾਏ।
ਸੱਚੇ ਗੀਤ ਗਾਏ ਆ ਜੀ।
ਦੇਖੋ ਧਾਰਮਿਕ ਗੀਤ ਤਾਂ ਗੁਰਦੁਆਰਿਆਂ 'ਚ ਵੀ ਚੱਲ ਅੱਜ ਵੀ ਚੱਲਦੇ ਆ।
ਹਾਂ ਹਾਂ। ਹੂੰ।
ਤਾਂ ਉਹਨਾਂ ਵਧੀਆ ਵਧੀਆ ਉਹਨਾਂ ਮਤਲਬ ਕਰਿਆ, ਪਤਾ ਨਹੀਂ ਕਿਵੇਂ ਵਿਚਾਰੇ ਦੀ ਡੈਥ ਕਰਤੀ।
ਚੱਲਦੇ ਆ। ਕਿਵੇਂ ਜੀ?
ਚੰਗਾ ਨਹੀਂ ਜੋ ਵੀ ਹੈ, ਕਿੰਨਾ ਪਰਿਵਾਰ ਉਹਨਾਂ ਦਾ ਕਿੰਨਾ ਅੱਜ ਤੱਕ ਵੀ ਰੁਲਦੇ ਨੇ, ਕਿੰਨੇ ਅਪਸੈਟ ਹੋਏ ਆ ਨਹੀਂ।
ਹੂੰ। ਬਿਲਕੁਲ ਜੀ ਬਿਲਕੁਲ। ਰੁਲ ਰਹੇ ਆ ਜੀ ਵਿਚਾਰੇ ਪਿੱਛੋਂ ਜੀ। ਹਾਂਜੀ ਹਾਂ। ਹੂੰ, ਅਪਸੈਟ ਹੋਏ ਆ ਜੀ ਕਿੰਨੇ ਲੋਕ।
ਤਾਂ ਇਹ ਸਜ਼ਾ ਪਤਾ ਨਹੀਂ ਕਿਵੇਂ ਕਿਵੇਂ ਨਹੀਂ।
ਸਰੋਤਿਆਂ ਦਾ ਅਲੱਗ ਬੁਰਾ ਹਾਲ ਹੈ ਜੀ ਦੇਖੋ।
ਹਾਂ ਹੂੰ ਹੂੰ ਅੱਜ ਵੀ ਨਾ ਸੌਂਗ ਤਾਂ ਅੱਜ ਵੀ ਚੱਲਦੇ ਆ।
ਹੂੰ। ਅੱਜ ਵੀ ਜੀ ਚੱਲਦੇ ਆ ਜੀ।
ਸਾਡੇ ਇੱਕ ਦਿਨ ਮੈਂ ਦੇਖਿਆ ਕਾਰ 'ਚ ਬੱਚੇ ਬੈਠੇ, ਉਹ ਜੂਸ ਜਿਹਾ ਪੀਂਦੇ ਸੀ, ਉਹਨਾਂ ਨੇ ਚਮਕੀਲਾ ਲਾਇਆ ਹੋਇਆ ਸੀ।
ਅੱਛਾ ਜੀ।
ਬਸ ਇੱਦਾਂ ਚੱਲਦਾ ਸੀ ਚਮਕੀਲਾ।
ਹਰੇਕ ਪੀੜ੍ਹੀ ਸੁਣਦੀ ਹੈ ਜੀ।
ਹੁਣ ਵੀ ਸੋਹਣਾ ਸੁਣਦੀ ਹੈ ਜੀ ਸਾਡਾ।
ਹਾਂਜੀ ਹਾਂਜੀ। ਤੇ ਗਾਹਾਂ ਇਹ ਤਾਂ ਰਹਿੰਦੀ ਦੁਨੀਆ ਤੱਕ ਚੱਲਣਾ ਜੀ।
ਹਾਂ, ਦੂਜੇ ਦਿਨ ਪ੍ਰੋਗਰਾਮ ਸੀ ਉਹਦਾ ਖੁੱਡੇ ਲਾਹੌਰ ਹੈ।
ਹਾਂਜੀ। ਮਾਣਕ ਦਾ ਜੀ?
ਹਾਂ, ਇੱਧਰ ਇੱਕ ਪਿੰਡ ਹੈ chandigarh ਦੇ ਨੇੜੇ ਨਹੀਂ।
ਅੱਛਾ, ਹੈਗਾ ਜੀ, ਹੈਗਾ ਖੁੱਡਾ ਲੋਰਾ, ਹਾਂਜੀ।
ਹਾਂ, ਦੂਜੇ ਦਿਨ ਪ੍ਰੋਗਰਾਮ ਸੀ ਉਹਦਾ।
ਠੀਕ ਹੈ, ਹਾਂਜੀ ਹਾਂਜੀ।
ਉਹਨੇ ਅਨਾਊਂਸਮੈਂਟ ਕਰੀ ਵੀ ਦੂਜੇ ਦਿਨ ਉਹ ਰਹਿੰਦਾ ਕੋਈ ਡੀ ਐਸ ਪੀ ਯਾਰ ਦੋਸਤ ਸੀ ਮਾਨਕ ਸਾਹਿਬ ਦਾ, ਹੈ ਨੀ ਕਿ ਯਾਰ ਦੋਸਤ ਤਾਂ ਬੜੇ ਬੜੇ ਸੀ ਬੰਦੇ ਇਹਨਾਂ ਦੇ।
ਹਾਂਜੀ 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 ਹਾਂਜੀ। ਅੱਛਾ, ਫਿਰ ਉੱਥੇ ਰਹੇ ਉਹ ਰਾਤ ਨੂੰ?
ਉਹਦੇ ਉਹਦੇ ਘਰ ਹੀ ਰਹੇ ਆ, ਹਰਵੇਲ ਸੀ ਮੈਨੂੰ ਯਾਦ ਹੈ।
ਹਾਂਜੀ ਹਾਂਜੀ। ਤੇ ਫਿਰ ਗੱਲ ਇਹ ਹੈ ਵੀ ਖੁੱਡੇ ਲਾਹੌਰੇ ਤਾਂ ਚਮਕੀਲਾ ਜੀ ਦਾ ਵੀ ਪਚਾਸੀ 'ਚ ਅਖਾੜਾ ਲੱਗਿਆ।
ਹੂੰ ਪਚਾਸੀ ਚ ਨਹੀਂ ਉੱਥੇ ਲੱਗਿਆ ਉਹ, ਨਹੀਂ ਚਮਕੀਲਾ ਸਾਹਿਬ ਦਾ ਨਹੀਂ, ਮਾਨਕ ਦੀ ਗੱਲ ਸੀ।
ਹਾਂਜੀ। ਨਹੀਂ, ਖੁੱਡੇ ਲਾਹੌਰੇ ਚਮਕੀਲਾ ਸਾਹਿਬ ਵੀ ਲੱਗੇ ਨੇ ਜੀ, ਪਚਾਸੀ ਛਿਆਸੀ 'ਚ ਲੱਗੇ ਨੇ ਜੀ।
ਅੱਛਾ, ਹਾਂ ਹਾਂ, ਉਹ ਨਹੀਂ ਪਤਾ ਨੌਲੇਜ ਹੈ ਜੋ ਵੀ ਹੈ ਲੱਗਿਆ ਹੋਣਾ।
ਹਾਂਜੀ ਹਾਂਜੀ ਹਾਂਜੀ, ਲੱਗੇ ਸੀਗੇ ਜੀ। ਤੇ
ਤਾਂ ਪਿੰਡਾਂ 'ਚ ਲੱਗੇ ਉਹ ਕਿਹੜਾ ਬੈਠਣ ਦਾ, ਰੋਜ਼ ਤਾਂ ਦੋ ਦੋ ਪ੍ਰੋਗਰਾਮ ਸੀ, ਤਿੰਨ ਵੀ ਹੋ ਜਾਂਦੇ ਸੀ।
ਹਾਂਜੀ ਹਾਂਜੀ। ਦੋ ਬਿਲਕੁਲ ਬਿਲਕੁਲ ਜੀ, ਬਿਲਕੁਲ।
ਚਮਕੀਲਾ ਬਹੁਤ ਮਤਲਬ ਉਹ ਸੀ ਐ ਵੀ।
ਬਿਜ਼ੀ ਸੀਗੀ ਜੀ ਬਹੁਤ ਜ਼ਿਆਦਾ ਲਾਈਫ ਉਹਨਾਂ ਦੀ ਜੀ। ਹਾਂਜੀ ਹਾਂਜੀ।
ਅੱਛਾ, ਅਸੀਂ ਨਹੀਂ ਮਿਲੇ ਚਮਕੀਲਾ ਸਾਹਿਬ ਨੂੰ ਤਾਂ ਦੇਖੋ ਅਸੀਂ ਵਿਚਾਰੇ ਦਾ ਕਦੇ ਅਖਾੜਾ ਨਹੀਂ ਦੇਖਿਆ।
ਹਾਂ ਹੂੰ।
ਸਾਡੇ ਪਿੰਡ ਲੱਗਿਆ ਸੀ, ਚਲੋ ਅਸੀਂ ਨਹੀਂ, ਮੈਂ ਟਰੱਕ ਲੈ ਕੇ ਮੈਂ ਕਲਕੱਤੇ ਵੱਲ ਹੋਣਾ, ਟਰੱਕ ਚਲਾਉਂਦਾ ਸੀ ਨਹੀਂ।
ਪਿੰਡ ਲੱਗੇ ਸੀ। ਤੁਸੀਂ ਉਦੋਂ ਕਿੱਥੇ ਸੀਗੇ ਫਿਰ? ਕਲਕੱਤੇ ਵੱਲ, ਠੀਕ ਹੈ ਜੀ। ਬਾਹਰ ਹੀ ਸੀਗੀ ਜਿਹੜੀ ਵੀ ਵਿਆਹ ਤੇ ਲਵਾਵਾਂਗੇ, ਫੇਰ ਜੀ ਭਰ ਕੇ ਰੱਜ ਕੇ ਦੇਖਾਂਗੇ, ਸੁਣਾਂਗੇ, ਨਾਲੇ ਹਨਾ ਮਿਲਾਂਗੇ।
ਬਸ ਇਹ ਸੀ ਵੀ ਉਹ ਲਵਾਉਣਾ ਲਵਾਉਣਾ। ਹਾਂ, ਪਰਮੀ ਪਰਮਿਸ਼ਨ ਜਦੋਂ ਵਿਚਾਰਾ ਤਿੰਨ ਕੁ ਮਹੀਨੇ ਬਾਅਦ ਤਾਂ ਡੈਥ ਹੋ ਗਈ ਇਹਨੇ।
ਡੈਥ ਹੋ ਗਈ ਜੀ, ਓ ਹੋ ਹੋ ਹੋ।
ਉਹ ਬਾਤ ਬਹੁਤ ਸੀ, ਬਹੁਤ ਮਤਲਬ ਪੰਜਾਬ ਦਾ ਨਾ ਬਹੁਤ ਨੁਕਸਾਨ ਹੋਇਆ।
ਅੱਛਾ ਜੀ। ਹੂੰ। ਪੰਜਾਬ ਦਾ ਜੀ, ਹਾਂਜੀ ਹਾਂਜੀ। ਨੁਕਸਾਨ ਹੋਇਆ ਜੀ, ਹੋਇਆ ਸੀ ਬਿਲਕੁਲ।
ਹੁਣ ਮਤਲਬ ਚਲੋ ਜੋ ਵੀ ਹੈ ਮਾਹੌਲ ਠੀਕ ਹੋ ਗਿਆ ਨਹੀਂ, ਨਹੀਂ ਪਹਿਲਾਂ ਤਾਂ ਬਹੁਤ ਮਾਹੌਲ ਖਰਾਬ ਹੋਇਆ।
ਠੀਕ ਹੈ, ਚਲੋ ਪਹਿਲਾਂ ਤੋਂ। ਹਾਂਜੀ ਹਾਂਜੀ ਹਾਂਜੀ। ਮਾਹੌਲ ਚਲੋ ਬਿਲਕੁਲ।
ਕਲਾਕਾਰ ਵਿਚਾਰੇ ਵਿਹਲੇ ਬੈਠ ਗਏ।
ਵਿਹਲੇ ਬੈਠ ਗਏ ਜੀ। ਚਮਕੀਲਾ ਸਾਹਿਬ ਤੋਂ ਬਾਅਦ ਤਾਂ ਜੀ ਜਮਾਂ ਹੀ ਉਹਨਾਂ ਦਾ ਮਤਲਬ ਕਲਾਕਾਰਾਂ ਦਾ ਜਮਾਂ ਹੀ ਬੁਰਾ ਹਾਲ ਹੋ ਗਿਆ ਸੀ।
ਤਾਂ ਉਹਨਾਂ ਦਾ ਹਾਂ ਬਹੁਤ ਬੁਰਾ ਹਾਲ ਹੋ ਗਿਆ ਸਾਰੇ ਜੋ ਵੀ ਹੈ ਨਹੀਂ।
ਹੂੰ। ਜੀ ਜੀ ਜੀ।
ਉੱਥੇ ਲੁਧਿਆਣੇ ਗਏ ਹਾਂ ਅਸੀਂ, ਗਏ ਹਾਂ ਤਾਂ ਕੁਲਦੀਪ ਪਾਰਸ ਉਹ ਮਿਲੇ ਸੀ ਲੁਧਿਆਣੇ।
ਹਾਂ ਹਾਂਜੀ। ਹੂੰ। ਤੁਹਾਡੀ ਇਹੀ ਗੱਲ ਮੈਂ ਅ, ਯਾਦ ਆ ਗਈ, ਕੁਲਦੀਪ ਪਾਰਸ ਸਾਹਿਬ ਨਾਲ ਵੀ ਤੁਹਾਡਾ ਕਾਫੀ ਪਿਆਰ ਰਿਹਾ।
ਹਾਂ, ਇੱਥੇ ਪਿਆਰ ਸੀ। ਉਹ ਆਏ, ਉਹ ਸਾਡੇ ਐਂ ਸੀ ਵੀ ਅਸੀਂ ਥੋੜ੍ਹਾ ਜਿਹਾ ਕੰਮ ਕਰ, ਰੰਧਾਵਾ ਸਾਹਿਬ ਸੀ ਸਾਡੇ ਦੋਸਤ।
ਇਹ ਕਿਵੇਂ ਉਹਨਾਂ ਨਾਲ ਨੇੜਤਾ ਪਈ ਤੁਹਾਡੀ? ਇੱਕ ਤਾਂ ਚਲੋ ਆਪਣੇ ਨੇੜੇ ਤੋਂ ਵੀ ਸੀਗੇ, ਪੁਆਧ ਦਾ ਏਰੀਆ ਹੋਣਾ।
ਹਾਂ ਹਾਂ, ਉਹ ਰੰਧਾਵਾ ਸਾਹਿਬ ਉਹ ਇੱਕ ਵਾਰੀ ਇੱਕ ਗੀਤ ਸ਼ੂਟ ਕਰਿਆ ਸੀ ਉਹਨਾਂ ਦਾ, ਤਾਂ ਰੰਧਾਵਾ ਸਾਹਿਬ ਨੇ, ਮੈਂ ਹਾਂ ਫਰੈਂਡ ਸੀ, ਮੈਂ ਨਾਲ ਚਲੇ ਜਾਂਦਾ ਸੀ ਉਹਨਾਂ ਦੇ।
ਹਾਂਜੀ ਹਾਂਜੀ, ਰੋਪੜ। ਰੰਧਾਵਾ ਸਾਹਿਬ ਤੁਹਾਡੇ ਫਰੈਂਡ ਸੀਗੇ? ਜੀ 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 ਜੀ। ਹਾਂ ਜੀ।
ਉਹ ਫਿਰ ਮੇਰੇ ਜਾਣ ਪਛਾਣ ਹੋ ਗਏ। ਕੁਲਦੀਪ ਪਾਰਸ ਵਿਚਾਰੇ ਆਉਂਦੇ ਰਹੇ ਜਦ ਤੱਕ ਹੈ ਨਹੀਂ।
ਹਾਂ ਜੀ
ਤਾਂ ਬੜੀਆਂ ਗੱਲਾਂ ਚਮਕੀਲੇ ਦੀਆਂ ਬਹੁਤ ਸੁਣਾਈ ਕਰਦੇ ਸੀ।
ਜੀ।
ਕਹਿੰਦੇ ਜੱਸੀ, ਉਹ ਇੱਕ ਗੱਲ ਕਹਿੰਦੇ, ਕਹਿੰਦੇ ਜੱਸੀ ਯਾਰ ਇੱਦਾਂ ਦੀ ਜਦੋਂ ਚਮਕੀਲਾ ਜਾਂ ਮੈਂ ਜਾਂ ਜੋ ਵੀ ਬਥੇਰੇ ਪੈਸੇ ਕਮਾਏ ਹੈ ਨੀ, ਕਹਿੰਦਾ ਹੁਣ ਤਾਂ ਇਹ ਪਾਰਸ ਸਾਹਿਬ ਕਹਿੰਦਾ ਹੁਣ ਤਾਂ ਇਹ ਕੰਮ ਹੋ ਗਿਆ ਵੀ ਖੂਹ ਦੀ ਮਿੱਟੀ ਖੂਹ ਨੂੰ ਲੱਗਦੀ ਪਈ ਹੈ, ਵੀ ਅਸੀਂ ਵੀਡੀਓ ਬਣਾਵਾਂਗੇ ਆਪਣੇ ਪੱਲੇ ਤੋਂ ਪੈਸੇ ਦੇਣੇ ਆ।
ਅੱਛਾ ਜੀ। ਇਹ ਪਾਰਸ ਸਾਹਿਬ ਕਹਿੰਦੇ ਸੀਗੇ? ਅੱਛਾ ਜੀ। ਅੱਛਾ ਜੀ। ਪੱਲੇ ਤੋਂ, ਹਾਂਜੀ ਹਾਂਜੀ ਹਾਂਜੀ।
ਬਸ ਇਹ ਇਹ ਗੱਲਾਂ ਕਰਦੇ ਸੀ, ਕਹਿੰਦੇ ਵੀ ਹੁਣ ਤਾਂ ਖੂਹ ਦੀ ਮਿੱਟੀ ਖੂਹ ਨੂੰ ਲੱਗਦੀ ਪਈ, ਉਹ ਗੱਲਾਂ ਨਹੀਂ ਰਹੀਆਂ।
ਹਾਂ ਹਾਂ ਹਾਂ। ਖੂਹ ਦੀ ਮਿੱਟੀ ਕੋਲ। ਨਹੀਂ ਜੀ, ਨਹੀਂ ਨਹੀਂ ਨਹੀਂ।
ਬਸ ਇੱਦਾਂ ਦਾ ਮਾਹੌਲ ਸੀ।
ਕਿੰਨਾ ਕੁ ਟਾਈਮ ਤੁਸੀਂ ਪਾਰਸ, ਕੁਲਦੀਪ ਪਾਰਸ ਹੋਰਾਂ ਨਾਲ ਮਤਲਬ ਤੁਸੀਂ?
ਜਦ ਤੱਕ ਵਿਚਾਰੇ ਦੀ ਡੈਥ ਹੋਈ ਹੈ ਥੋੜ੍ਹਾ ਮੋਟਾ ਕਈ ਵਾਰੀ ਮਿਲਦੇ ਜੁਲਦੇ ਹਾਂ।
ਹਾਂਜੀ। ਮਿਲਦੇ ਗਿਲਦੇ ਰਹਿੰਦੇ ਸੀ।
ਬਾਕੀ ਤਾਂ ਹੁਣ ਨਵੇਂ ਕਲਾਕਾਰ ਆ ਗਏ ਸਾਰੇ, ਉਹਨਾਂ ਦਾ ਜੋ ਵੀ ਹੈ ਨਹੀਂ, ਤਾਂ ਇਹ ਚੱਕਰ ਸੀ।
ਅੱਛਾ ਜੀ। ਜੀ ਜੀ, ਨਵੇਂ, ਬਿਲਕੁਲ ਜੀ, ਬਿਲਕੁਲ। ਜੀ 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 ਜੀ। ਠੀਕ ਹੈ। ਤੇ ਤੁਸੀਂ ਵੀ ਗਾਉਂਦੇ ਰਹੇ ਆ ਮੇਰੇ ਹਿਸਾਬ ਨਾਲ?
ਮੈਂ ਇੱਦਾਂ ਵੀ ਜਿਵੇਂ ਸਰਜੀਤ ਖਾਨ ਸੀ, ਕਿ ਮੇਰਾ ਤਾਂ ਟਰਾਂਸਪੋਰਟ ਦਾ ਕੰਮ ਹੈ ਬੱਸਾਂ ਦਾ,
ਹਾਂਜੀ ਹਾਂਜੀ। ਜੀ ਜੀ ਜੀ। ਇਹ ਸ਼ੌਂਕ ਕਿੱਥੋਂ ਪਿਆ ਤੁਹਾਨੂੰ?
ਵੈਸੇ ਹੀ ਬਸ ਸ਼ੌਂਕ ਲਿਖਣ ਦਾ ਵੀ ਹੈ ਸੀ ਥੋੜ੍ਹਾ ਮੋਟਾ।
ਲਿਖਣ। ਅੱਛਾ ਜੀ।
ਉਹ ਕੁਲਦੀਪ ਸਰਜੀਤ ਖਾਨ ਵਿੱਚ ਉੱਥੇ ਪੜ੍ਹਦਾ ਹੁੰਦਾ ਸੀ ਗੁਰੂ ਗੋਬਿੰਦ ਸਿੰਘ ਕਾਲਜ।
ਸੁਰਜੀਤ ਖਾਨ ਜੀ, ਹਾਂਜੀ ਹਾਂਜੀ ਹਾਂਜੀ।
ਹਾਂ, ਉਹ ਤੋਂ ਮੇ- ਮੇਰਾ ਟਰਾਂਸਪੋਰਟ ਦਾ ਕੰਮ ਸੀ, ਅਸੀਂ ਦੋਨੇ ਇੱਕ ਦੂਜੇ ਜਾਣ ਪਛਾਣ।
ਜੀ। ਹਾਂ, ਜਾਣ ਪਛਾਣ।
ਅੱਛਾ, ਫਿਰ ਮੈਂ ਉਹਨਾਂ ਦੇ ਪ੍ਰੋਗਰਾਮਾਂ 'ਤੇ ਜਾਂਦਾ ਰਿਹਾ ਬਹੁਤ।
ਜਾਂਦਾ ਰਿਹਾ ਸੁਰਜੀਤ।
ਛਿਆਨਵੇਂ ਤੋਂ ਲੈ ਕੇ ਪਚਾ ਚੁਰਾਨਵੇਂ ਜੋ ਕੈਸਟ ਆਈ ਹੈ, ਪਚਾਨਵੇਂ ਤੋਂ ਲੈ ਕੇ ਮੈਂ ਅਠਾਨਵੇਂ ਕੁ ਤੱਕ ਗਿਆ, ਪਚਾਨਵੇਂ ਤਿੰਨ ਕੁ ਸਾਲ ਗਿਆ।
ਹਾਂ। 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 ਹਾਂ।
ਫਿਰ ਮੇਰਾ ਆਪਣਾ ਬਿਜ਼ਨਸ ਇਹ ਵੀ ਨਹੀਂ, ਮਤਲਬ ਟਰਾਂਸਪੋਰਟ ਦਾ ਕੰਮ ਇੱਦਾਂ ਹੈ ਨਹੀਂ, ਉਹ ਫਿਰ ਕੰਮ ਮੇਰਾ ਵੀ ਵੱਧ ਗਿਆ ਸੀ ਇੱਦਾਂ ਚੱਕਰ।
ਹਾਂ। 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 ਹੂੰ।
ਮੈਂ ਵੀ ਥੋੜ੍ਹਾ ਜਿਹਾ ਲਾਇਆ ਸੀ ਹੈ ਨਹੀਂ, ਤਾਂ ਗਾਣ ਗੂਣ ਦਾ ਜੋ ਵੀ ਹੁੰਦਾ ਸਾਰਾ ਹੈ ਨਹੀਂ।
ਹਾਂ, ਠੀਕ ਹੈ ਜੀ। ਤੇ ਜਾਣੀ ਤੁਸੀਂ ਮਤਲਬ ਕਾਫੀ ਲੰਬਾ ਸਮਾਂ ਸੁਰਜੀਤ ਖਾਨ ਸਾਹਿਬ ਨਾਲ ਵੀ ਤੁਸੀਂ
ਉਹਦੇ ਨਾਲ ਵੀ ਗਏ, ਅਵਤਾਰ ਤਾਰੀ, ਮਨਿੰਦਰ ਦਿਓਲ, ਉਹਨਾਂ ਨਾਲ ਵੀ ਜਾਂਦੇ ਰਹੇ ਹੈ।
ਜੀ, ਉਹਨਾਂ ਨਾਲ ਖਾਨ।
ਜਾਣ ਪਛਾਣ ਸੀ ਬਸ ਇੱਦਾਂ, ਉਹ ਵੀ ਵਿਚਾਰਾ।
ਹਾਂਜੀ। ਤੇ ਮੈਂ ਦੱਸ ਦਵਾਂ ਗੱਲ ਜੀ ਦੋਸਤੋ, ਇੱਕ ਵੀਡੀਓ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਸੀ ਸੁਰਜੀਤ ਖਾਨ ਸਾਹਿਬ ਦੀ ਉੱਨੀ ਸੌ ਪਚਾਨਵੇਂ ਦੀ, ਕਜੇਹੜੀ ਦੀ।
ਹੂੰ,
ਉਹ ਇਹਨਾਂ ਦੇ ਹੀ ਮਤਲਬ ਕਿ ਆਪਣੇ ਪ੍ਰੋਗਰਾਮ ਦੀ ਹੈ ਜੀ। ਤੇ ਵੀਡੀਓ ਦੇ ਵਿੱਚ ਜਾਣੀ ਇਹ ਟਿਵਾਣਾ ਸਾਹਿਬ ਤੁਸੀਂ ਆਪ ਦੇਖ ਸਕਦੇ ਹੋ ਉਹਨਾਂ ਨੂੰ।
ਹੂੰ।
ਤੇ ਉਹ ਥੋੜ੍ਹਾ ਜਿਹਾ ਅਖਾੜੇ ਬਾਰੇ ਦੱਸੋ ਜੀ, ਉਹ ਮਤਲਬ ਕਿੱਥੇ, ਕਿਸ ਕਿਹੜੇ ਪ੍ਰੋਗਰਾਮ 'ਤੇ ਲੱਗਿਆ ਸੀਗਾ ਉਹ?
ਉਹ ਨਾ ਸਾਡੇ ਇੱਕ ਰੈਲੀ ਆਈ ਸੀ ਕਾਂਗਰਸ ਦੀ, ਤਾਂ ਉਹ ਇਕੱਠ ਕਰਕੇ ਨਾ ਲਵਾਇਆ ਸੀ ਇੱਥੇ।
ਰੈਲੀ ਕਾਂਗਰਸ ਦੀ। ਹਾਂ। ਜੀ ਜੀ ਜੀ।
ਉਹਦੇ ਵਿੱਚ ਕਈ ਕਲਾਕਾਰ ਆਏ ਸੀ, ਜਿਵੇਂ ਉਹ ਵਿਚਾਰਾ ਰਜਿੰਦਰ ਘਨੌ ਕਿਆ ਨਾਂ ਸੀ, ਹਾਂ ਉਹ ਆਏ ਸੀ।
ਇੱਕ ਉਹ ਜਿਹੜੇ ਵਿਚਾਰੇ, ਹਾਂ ਬਿਲਕੁਲ ਬਿਲਕੁਲ, ਹੈਂਡੀਕੈਪ ਸੀਗੇ ਜੀ।
ਉਹਨਾਂ ਨੂੰ ਪਹਿਲਾਂ ਹਾਂ ਮੌਕਾ ਦਿਆ ਉਹਨਾਂ ਨੇ, ਫਿਰ ਅਖਾੜਾ ਬੰਨ੍ਹਿਆ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ।
ਉਹ ਤੋਂ ਬਾਅਦ ਰਾਤ ਤੱਕ ਚੱਲਿਆ ਵੀ, ਰਾਤ ਨੂੰ ਵੀ ਦੇਖਿਆ ਜੋ ਵੀ ਹੈ ਨਾ।
ਹਾਂ। ਜੀ। ਤੇ ਉਹ ਜਿਹੜੇ ਅ, ਜੋਗਿੰਦਰ ਅ, ਘਨੌਤ ਸਾਹਿਬ ਸੀਗੇ ਜੀ, ਉਹ ਮਤਲਬ ਕਿ ਅ, ਕਿਸ ਤਰ੍ਹਾਂ ਸੀਗੇ, ਮਤਲਬ ਲਾਓ ਵੀ ਕਿੰਨਾ ਕੁ ਟਾਈਮ ਜਾਂ ਕਿਸ ਤਰ੍ਹਾਂ ਆਏ ਸੀਗੇ ਉਸ ਪ੍ਰੋਗਰਾਮ 'ਤੇ, ਇਨਵਾਈਟਡ ਸੀਗੇ ਜਾਂ ਕਿਸ ਤਰ੍ਹਾਂ ਸੀਗੇ?
ਤਾਂ ਹੂੰ ਹੂੰ ਉਹ ਨਾ ਹਾਂ ਨਹੀਂ, ਵੈਸੇ ਹੀ ਕਿਸੇ ਦੇ ਆ ਗਏ ਸੀ ਹੈ ਨੀ।
ਹਾਂਜੀ ਹਾਂਜੀ।
ਫਿਰ ਉਹਨਾਂ ਨੇ ਚੰਗਾ ਰੰਗ ਤੁੰਬੀ ਬਹੁਤ ਵਧੀਆ ਵਜਾਉਂਦੇ ਸੀ ਹੈ ਨੀ।
ਬਹੁਤ ਅੱਛੇ ਕਲਾਕਾਰ ਸੀਗੇ, ਬਹੁਤ ਬਹੁਤ ਜੀ, ਬਹੁਤ ਬਹੁਤ ਬਹੁਤ।
ਹਾਂ, ਉਹ ਵਿਚਾਰੇ ਅੱਖਾਂ ਤੋਂ ਵੀ ਉਹ ਸੀ, ਵੈਸੇ ਵੀ ਹੈ ਨੀ।
ਜੀ। ਹਾਂਜੀ ਹਾਂਜੀ ਹਾਂਜੀ।
ਮਿਲਦੇ ਰਹੇ ਮਤਲਬ, ਫਿਰ ਉਹ ਤੋਂ ਗੈਪ ਹੋ ਗਏ, ਜ਼ਿਆਦਾ ਡੈਥ ਡੁੱਥ ਹੋ ਗਈ ਹੋਣੀ ਉਹਨਾਂ ਦੀ ਹੈ ਨੀ, ਵਿਚਾਰਾ ਪਤਾ ਨਹੀਂ ਕੀ ਹੋਇਆ ਨਹੀਂ।
ਮੈਂ ਹਾਂ। ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਤਾਂ ਇੱਦਾਂ ਦਾ ਮਾਹੌਲ ਸੀ ਉਦੋਂ।
ਪਰ ਜੀ ਜੀ ਜੀ। ਜਦੋਂ ਉਹ ਸਟੇਜ 'ਤੇ ਮਤਲਬ ਕਿ ਘਨੌਤ ਸਾਹਿਬ ਪਹਿਲਾਂ ਲੱਗੇ ਸੀ ਜਾਂ ਸੁਰਜੀਤ ਖਾਨ ਸਾਹਿਬ ਬਾਅਦ 'ਚ, ਪਹਿਲਾਂ ਕਿੱਦਾਂ?
ਸਰਜੀਤ ਤਾਂ ਬਾਅਦ ਵਿੱਚ ਲੱਗਿਆ।
ਬਾਅਦ 'ਚ ਲੱਗਿਆ ਰਾਤ ਨੂੰ ਆ ਕੇ।
ਇਹ ਜਿਹੜੇ ਜਿਵੇਂ ਆ ਜਾਂਦੇ ਨਾ ਬਾਰਾਂ ਵਜੇ, ਅਸੀਂ ਬਾਰਾਂ ਦੋ ਵਜੇ ਦਿਨ 'ਚ, ਉਹ ਛੋਟੇ ਛੋਟੇ ਕਲਾਕਾਰ ਜਿੰਨੇ ਆਉਂਦੇ ਰਹੇ, ਗਾਉਂਦੇ ਰਹੇ, ਚੱਲਦਾ ਹਾਂ ਬਸ ਉਹ ਚੱਕਰ ਸੀ, ਇੱਕ ਤਰ੍ਹਾਂ ਦਾ ਸੱਭਿਆਚਾਰਕ ਪ੍ਰੋਗਰਾਮ ਸੀ।
ਹਾਂਜੀ ਹਾਂਜੀ। ਜੀ ਜੀ ਜੀ। ਜੀ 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 ਜੀ। ਇੱਕ ਇੱਕ ਦੋ ਦੋ ਗੀਤ ਦਾ ਟਾਈਮ ਹੈ। ਠੀਕ। ਸੱਭਿਆਚਾਰਕ ਪ੍ਰੋਗਰਾਮ ਸੀਗਾ ਜੀ।
ਤਾਂ ਬਾਅਦ ਵਿੱਚ ਸਰਜੀਤ ਖਾਨ ਅਸੀਂ ਫਿਰ ਜੋ ਵੀ ਹੈ।
ਠੀਕ ਹੈ ਜੀ।
ਹਾਂ, ਉਦੋਂ ਮਾਹੌਲ ਇੱਦਾਂ ਸੀ।
ਜੀ ਜੀ ਜੀ। ਹਾਂ ਬਿਲਕੁਲ।
ਅੱਛਾ, ਖਾੜਕੂਵਾਦ ਤੋਂ ਵੀ ਡਰ ਲੱਗਦਾ ਸੀ, ਉਹ ਤੋਂ ਤਾਂ ਬਹੁਤ ਡਰਦੇ ਸੀ ਲੋਕ।
ਡਰ ਲੱਗਦਾ ਸੀ ਜੀ ਜੀ ਜੀ। ਉਦੋਂ ਪਚਾਨਵੇਂ 'ਚ ਤਾਂ ਪੂਰਾ ਜ਼ੋਰ ਸੀਗਾ ਜੀ।
ਹੂੰ ਹੂੰ ਬਹੁਤ ਡਰਦੇ,
ਹੈ ਪੀਕ 'ਤੇ ਵੀ ਸੀਗਾ, ਅਖੀਰ ਵੀ ਸੀ ਉਹਦਾ ਜੀ।
ਬਹੁਤ ਡਰ ਲੱਗਦਾ ਸੀ ਹੈ ਨੀ।
ਹਾਂਜੀ ਹੂੰ ਹੂੰ ਹੂੰ।
ਤਾਂ ਇਸ ਕਰਕੇ ਫਿਰ ਕੀ ਕਹੇ ਕਰਦੇ, ਲੋਕ ਡਰ ਜਾਂ ਡਰਦੇ ਸੀ ਕੰਮ।
ਜੀ। ਹਾਂ, ਡਰ ਜਾਣਾ ਬਿਲਕੁਲ ਬਿਲਕੁਲ ਬਿਲਕੁਲ।
ਜਿਵੇਂ ਹੁਣ ਮੇਰੀ ਮੈਰਿਜ ਹੋਈ ਹੈ, ਉਦੋਂ ਵੀ ਡਰ ਲੱਗਦਾ ਸੀ।
ਡਰ ਬਿਲਕੁਲ ਜੀ ਬਿਲਕੁਲ।
ਤਾਂ ਹੋਰ ਤਾਂ ਕੋਈ ਗੱਲਬਾਤ ਨਹੀਂ।
ਤੁਸੀਂ ਵੀ ਥੋੜ੍ਹੀ ਘੱਟ ਬਰਾਤ ਲੈ ਕੇ ਗਏ ਸੀਗੇ ਜਾਂ ਸਤਾਸੀ ਤਾਂ ਚਲੋ ਠੀਕ ਸੀਗਾ ਥੋੜ੍ਹਾ ਜਿਹਾ।
ਨਾ ਨਾ, ਸਾਡੇ ਤਾਂ ਫੁੱਲ ਫੁੱਲ ਫੁੱਲ, ਚਾਰ ਪੰਜ ਟਰੱਕ ਗਏ।
ਅੱਛਾ। ਅੱਛਾ ਜੀ।
ਹਾਂ,
ਹੂੰ ਹੂੰ।
ਵੀਡੀਓ 'ਚ ਦੇਖਿਓ, ਵੀਡੀਓ ਪਾਇਓ, ਵੀਹ ਬਾਈ ਤਾਂ ਕਾਰਾਂ, ਅੰਬੈਸਡਰ ਗੱਡੀਆਂ, ਫੀਏਟ ਕਾਰਾਂ।
ਹਾਂ। ਬੱਲੇ ਬੱਲੇ ਬੱਲੇ, ਅੱਛਾ ਜੀ।
ਇੱਕ ਸਾਡੇ ਕੋਲ ਮਰੂਤੀ ਕਾਰ ਹੁੰਦੀ ਸੀ ਆਪਣੀ, ਪੀ ਏ ਪੀ ਇੱਕ ਸੌ ਇਕਹੱਤਰ ਸੀ ਕਾਰ ਦਾ ਨੰਬਰ।
ਅੱਛਾ। ਅੱਛਾ ਜੀ। ਠੀਕ ਹੈ, ਠੀਕ ਹੈ।
ਮਰੂਤੀ ਕਾਰ ਇੱਕੇ ਸੀ, ਬਾਕੀ ਤਾਂ ਸਾਰੀਆਂ ਅੰਬੈਸਡਰ ਗੱਡੀਆਂ, ਫੀਏਟ ਕਾਰਾਂ ਜਾਂ ਇੱਦਾਂ ਦੀ ਮੌਤ ਇਹਨਾਂ ਦਾ ਰਿਵਾਜ ਸੀ।
ਜੀ। ਹਾਂ, ਇਹਨਾਂ ਦਾ ਹੀ ਰਿਵਾਜ ਸੀਗਾ ਜੀ ਉਦੋਂ। ਗੱਡੀਆਂ ਆਹੀ ਸੀਗੀਆਂ ਜੀ, ਜੀਪਾਂ ਜੀ, ਹਾਂਜੀ ਹਾਂਜੀ।
ਹਾਂ, ਜੀਪਾਂ ਹੁੰਦੀਆਂ ਸੀ ਨੇ, ਪੂਰਾ ਵਧੀਆ ਬੰਨਿਆ ਜੋ ਵੀ ਹੈ।
ਜੀ ਜੀ ਜੀ।
ਕੁਛ ਲੋਕ ਚਮਕੀਲੇ ਕਰਕੇ ਵੀ ਆ ਗਏ, ਜਿਹੜੇ ਰਿਸ਼ਤੇਦਾਰ ਨੇ ਨਹੀਂ ਆਉਣਾ ਉਹ ਵੀ ਆਇਆ, ਉਹ ਵੀ ਆਇਆ ਵੀ ਲੱਗਣਾ ਹੈ ਨਹੀਂ, ਉਹਦੀ ਹਵਾ ਬਣੀ ਹੋਈ ਸੀ।
ਚਮਕੀਲੇ ਕਰਕੇ ਆ ਗਏ। ਉਹ ਵੀ ਆਏ ਜੀ। ਹਵਾ ਉਹਦੀ ਬਣੀ ਹੋਈ ਸੀ ਨਾ ਵੀ ਉਹੀ ਆਊਗਾ।
ਹਾਂ, ਉਹ ਆਊਗਾ।
ਹੂੰ। ਕਾਫੀ ਪਿੰਡਾਂ 'ਚ ਹੋਇਆ ਜੀ, ਅਖਾੜਿਆਂ 'ਚ ਲੋਕਾਂ ਨੂੰ ਐਂ ਸੀਗਾ ਵੀ ਚਮਕੀਲਾ ਆਊਗਾ, ਪਰ ਕਈ ਪਾਸੇ ਐਦਾਂ ਵੀ ਹੋਇਆ ਜੀ ਵੀ ਉਹ ਨਾ ਵੀ ਕਿਸੇ ਕਾਰਨ ਕਰਕੇ ਪਹੁੰਚ ਸਕੇ, ਕੋਈ ਹੋਰ ਕਲਾਕਾਰ ਉਹਨਾਂ ਨੂੰ ਭੇਜਣਾ ਪੈਂਦਾ ਸੀ।
ਹੂੰ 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 ਹੂੰ
ਜਾਂ ਕਈ ਵਾਰੀ ਜਿਵੇਂ ਉਹ ਸਤਾਸੀ 'ਚ ਬਾਹਰ ਸੀਗੇ ਜੀ ਗਏ ਹੋਏ, ਪੰਜਵੇਂ ਛੇਵੇਂ ਮਹੀਨੇ 'ਚ, ਅਤੇ ਪਿੱਛੋਂ ਵੀ ਪ੍ਰੋਗਰਾਮ 'ਤੇ ਕਿਸੇ ਹੋਰ ਕਲਾਕਾਰਾਂ ਨੂੰ, ਪਾਰਸ ਸਾਹਿਬ ਨੂੰ ਤਕਰੀਬਨ ਭੇਜਿਆ ਉਹਨਾਂ ਨੇ।
ਹਾਂ ਹਾਂ। ਹੂੰ ਹੂੰ ਹੂੰ। ਹਾਂ, ਜਦ ਹਾਂ ਹਾਂ, ਪਾਸ ਸਾਹਿਬ ਦਾ ਕਹਿੰਦੇ ਦੋਸਤ ਸੀ।
ਇੱਦਾਂ ਜੀ। ਦੋਸਤ ਖਾਸ ਸੀਗਾ ਜੀ, ਦੋਸਤ।
ਹੂੰ। ਹੁਣ ਤਾਂ ਵਿਚਾਰੇ ਜਿੰਨੇ ਵੀ ਮਜੀਸ਼ਨ ਆ ਉਹਨਾਂ ਦੀ ਵੀ ਡੈਥ ਡੁੱਥ ਹੋ ਗਈ ਯਾਨੀ ਇੱਕ ਇੱਕ ਦੋ ਰਹਿ ਗਏ ਜੋ ਵੀ ਹੈ।
ਬਿਲਕੁਲ ਬਿਲਕੁਲ। ਡੈਥ ਹੋ ਲਈ ਜੀ, ਹਾਂ। ਪ- ਪਿੱਛੇ ਜੇ ਲਾਲ ਚੰਦ ਵੀ ਵਿਚਾਰਾ ਪੂਰਾ ਹੋ ਲਿਆ ਜੀ।
ਹਾਂ, ਲਾਲ ਚੰਦ ਟਿੱਕੀ ਜਿਹੜੇ ਹੈ ਸੀ, ਹਾਂ।
ਟਿੱਕੀ ਪੂਰਾ ਹੋ ਲਿਆ ਜੀ, ਹਾਂਜੀ ਹਾਂਜੀ ਹਾਂ, ਬਿਲਕੁਲ।
ਤਾਂ ਦੇਖੋ ਉਹਨਾਂ ਨਾਲ ਚੱਲਦੇ ਸੀ ਸਾਰੇ, ਸਾਰਿਆਂ ਦਾ ਨਾਂ ਬਣਿਆ ਹੋਇਆ ਅੱਜ ਤੱਕ ਹੈ ਨਹੀਂ।
ਤੇ ਇਹਨਾਂ ਤਾਂ ਉਹੀ ਗੱਲਾਂ ਵੀ ਸੁਣਾਉਣ ਬਣਿਆ ਹੋਇਆ ਸੀਗਾ ਜੀ ਉਹਨਾਂ ਕਰਕੇ ਜੀ, ਸਿਰਫ ਚਮਕੀਲੇ ਦਾ ਜੀ ਜੀ।
ਚਮਕੀਲੇ ਕਰਕੇ ਨਾਂ ਬਣਿਆ ਹੋਇਆ ਸੀ ਜਿਹੜਾ ਵੀ ਹਾਂ ਹੁਣ ਇਹ ਚੱਕਰ ਸੀ ਹੈ ਇਹ ਸੀ ਸਾਰਾ ਸਿਸਟਮ।
ਜੀ ਜੀ ਬਿਲਕੁਲ। ਅਤੇ ਚਲੋ ਤੁਹਾਡੀ ਜਿਹੜੀ ਮਨ ਦੀ ਸੀਗੀ ਜੀ, ਹਾਂ, ਮਤਲਬ ਇਹ ਆਪਾਂ ਕਹਿ ਸਕਦੇ ਹਾਂ ਵੀ ਚਮਕੀਲਾ ਲਵਾਉਣ ਦੀ ਖੁਆਇਸ਼ ਰਹਿ ਗਈ ਵਿੱਚ ਵਿੱਚੇ ਰਹਿ ਗਈ ਜੀ।
ਹੂੰ। ਹਾਂ, ਵਿੱਚੇ ਰਹਿ ਗਈ, ਵਿੱਚੇ ਰਹਿ ਗਈ ਸੀ, ਨਹੀਂ ਤਾਂ ਚਮਕੀਲਾ ਤਾਂ ਇੱਦਾਂ ਵੀ ਉਦੋਂ ਖੜਕੂਵਾਦ ਕਰਕੇ ਬਹੁਤ ਔਖਾ ਸੀ ਨਾ।
ਹੂੰ ਹੂੰ। ਤਾਂ ਔਖਾ ਸੀ, ਹਾਂਜੀ ਹਾਂਜੀ।
ਉਹ ਤੋਂ ਬਾਅਦ ਤਾਂ ਮੇਰੇ ਨੂੰ ਤਾਂ ਲੱਗ ਲੱਗ ਗਏ, ਸਾਡੇ ਤਾਂ ਲੱਗ ਗਏ kuldeep manak ਜਾਂ ਜੋ ਮਰਜ਼ੀ ਲੱਗ ਗਏ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ ਹਾਂ।
ਉਹ ਤੋਂ ਬਾਅਦ ਤਾਂ ਬਿਲਕੁਲ ਸਟਾਪ ਹੀ ਹੋ ਗਿਆ।
ਸਟੋਪ ਹੋ ਗਿਆ ਜੀ ਕੰਮ।
ਤਿੰਨ ਚਾਰ ਮਹੀਨੇ ਬਾਅਦ ਤਾਂ ਜਦੋਂ ਮੇਰੀ ਮੈਰਿਜ ਹੋਈ ਹੈ, ਉਹਦੇ ਵਿੱਚ ਹੋਈ ਸਤਾਸੀ 'ਚ ਨਹੀਂ ਅਠਾਸੀ, ਜਦੋਂ ਚਮਕੀਲੇ ਦੀ ਡੈਥ ਹੋਈ, ਉਹ ਤੋਂ ਬਾਅਦ ਤਾਂ ਬਿਲਕੁਲ ਸਾਰੇ ਖਤਮ ਹੀ ਹੋ ਗਿਆ ਕੰਮ।
ਹਾਂਜੀ ਹਾਂਜੀ। ਸਤਾਸੀ 'ਚ। ਹਾਂਜੀ ਹਾਂਜੀ। ਓਏ ਹੋਏ ਹੋਏ। ਖਤਮ ਹੀ ਹੋ ਗਿਆ ਜੀ ਕੰਮ।
ਕਿਸੇ ਨੇ ਕਲਾਕਾਰ ਨਹੀਂ ਡਰਦੇ ਨੇ ਲਵਾਇਆ, ਕਿਸੇ ਨੇ ਕੁਝ ਨਹੀਂ ਕਰਿਆ ਹੈ ਨਹੀਂ ਤਾਂ।
ਬਿਲਕੁਲ ਬਿਲਕੁਲ। ਹੂੰ, ਨਹੀਂ ਜੀ ਨਹੀਂ, ਬਿਲਕੁਲ ਬਿਲਕੁਲ।
ਹਾਂ, ਇਹ ਚੱਕਰ ਹੈ,
ਹੋਣਾ ਹੀ ਸੀਗਾ ਜੀ ਉਹ ਤਾਂ ਫਿਰ ਮਾਹੌਲ ਖਰਾਬ ਤਾਂ ਜੀ, ਹਾਂਜੀ ਹਾਂਜੀ।
ਮਾਹੌਲ ਹੋ ਗਿਆ ਇੱਕ ਲੱਖ ਤੇ ਵਿਚਾਰੇ ਦੋ ਬੰਦੇ ਗਏ ਤਾਂ ਕਿੰਨੇ ਬੱਚੇ ਮਾੜਾ।
ਬਿਲਕੁਲ ਜੀ ਬਿਲਕੁਲ। ਦੇਖੋ ਬਹੁਤ ਮਾੜਾ ਕੀਤਾ ਜੀ ਇਹ ਤਾਂ, ਮੈਂ ਕਹਿੰਦਾ ਜੀ।
ਅੱਜ ਤੱਕ ਦੇਖੋ, ਅੱਜ ਤੱਕ ਵੀ ਗੀਤ ਟਰੱਕਾਂ 'ਚ ਉਹਦੇ ਚੱਲਦੇ ਪਏ ਆ, ਚੱਲਦੇ ਪਏ।
ਹੂੰ। ਬਸ ਚੱਲਦੇ ਆ ਜੀ ਹਰੇਕ ਪਾਸੇ ਜੀ, ਘਰਾਂ 'ਚ, ਟਰੱਕਾਂ 'ਚ, ਗੁਰੂ ਘਰਾਂ 'ਚ ਧਾਰਮਿਕ ਕਿੰਨੇ ਸੋਹਣੇ ਧਾਰਮਿਕ ਗੀਤ ਜੀ ਦੇਖੋ।
ਹੂੰ, ਦੇਖ ਲਓ ਕਿੰਨੇ ਸੋਹਣੇ ਹੈ ਨੀ।
ਹੂੰ, ਕਮਾਲ ਦੀ ਗੱਲ ਹੈ ਜੀ।
ਅਸੀਂ ਮੈਂ ਉਦੋਂ ਟਰੱਕ ਸ਼ਿਮਲੇ ਲੈ ਕੇ ਜਾਂਦਾ ਸੀ, ਸ਼ਿਮਲੇ ਹੈ ਨੀ।
ਜੀ ਜੀ।
ਉਦੋਂ ਇੰਦਰਾ ਗਾਂਧੀ ਜੀ ਵੀ ਡੈਥ ਹੋ ਗਈ ਸੀ।
ਠੀਕ ਹੈ ਜੀ।
ਕਿਉਂ ਇੱਧਰ ਫਿਰ ਪਹਿਲਾਂ ਤਾਂ ਇੱਥੇ ਖੜਕੂਵਾਦ ਸੀ ਪੰਜਾਬ 'ਚ, ਅਸੀਂ ਕਲਕੱਤੇ ਵੱਲ ਦੌੜ ਜਾਂਦੇ, ਕਲਕੱਤੇ ਤੋਂ ਰਾਜਸਥਾਨ, ਗੁਜਰਾਤ ਉੱਧਰ ਜਾਂਦੇ ਸੀ ਹੈ ਨੀ।
ਹਾਂ ਹਾਂ ਜੀ। ਅੱਛਾ ਜੀ। ਅੱਛਾ ਜੀ।
ਉਦੋਂ ਜਦੋਂ ਇੰਦਰਾ ਗਾਂਧੀ ਦੀ ਡੈਥ ਹੋ ਗਈ, ਫਿਰ ਇੱਧਰ ਆਉਣਾ ਪਿਆ।
ਹਾਂਜੀ। ਅੱਛਾ ਜੀ।
ਇੱਧਰ ਫਿਰ ਇੱਧਰ ਸ਼ਿਮਲੇ ਨੂੰ ਚਲਿਆ ਟਰੱਕ, ਛੇ ਕੁ ਮਹੀਨੇ ਇੱਧਰ ਚੱਲਦੇ ਰਹੇ ਸੇਬਾਂ ਤੋਂ।
ਹਾਂ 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 ਹਾਂ।
ਉਹ ਉੱਪਰ ਜਾਂਦੇ ਸੀ ਅਸੀਂ ਕੋਟ ਖਾਈ ਥਾਣਾ ਦਾ ਰਹੇ ਜੇ ਨਾਰਕੰਡਾ ਹੈ ਨੀ, ਉੱਧਰੋਂ ਟਰੱਕ ਚਲਾਇਆ, ਫਿਰ ਇੱਧਰ ਰਹੇ ਆ, ਉੱਧਰ ਨਹੀਂ ਜਾਂਦੇ ਗਏ, ਉੱਧਰ ਵੀ ਦਿੱਲੀ ਬਹੁਤ ਜਦੋਂ ਕਾਂਡ ਹੋਇਆ, ਨੁਕਸਾਨ ਹੋਇਆ ਨਹੀਂ, ਇੱਦਾਂ ਨੁਕਸਾਨ ਹੁੰਦੇ ਚਲੇ ਗਏ।
ਜੀ। ਅੱਛਾ ਜੀ। ਫਿਰ ਇੱਧਰ ਜੀ, ਠੀਕ ਹੈ। ਪੰਜਾਬੀਆਂ ਦਾ ਨੁਕਸਾਨ ਕਾਫੀ ਹੋਇਆ ਜੀ ਉੱਧਰ, ਹਾਂ। ਹੂੰ, ਬਿਲਕੁਲ ਬਿਲਕੁਲ।
ਬਸ ਤੁਹਾਨੂੰ ਪਤਾ ਹੀ ਹੈ ਫਿਰ।
ਸਹੀ ਗੱਲ ਹੈ ਜੀ, ਸੰਤਾਪ ਤਾਂ ਪੰਜਾਬ ਨੇ ਬਹੁਤ ਹੰਢਾਇਆ ਜੀ, ਹੈ ਨਾ ਜੀ।
ਹੂੰ ਹੂੰ।
ਜਿਹੜਾ ਵੀ ਚਲੋ ਮੁਲਕ 'ਚ ਕੋਈ ਟ੍ਰੈਜਡੀ ਹੋਈ ਹੈ, ਜਿਵੇਂ ਬਟਵਾਰਾ ਹੋਇਆ, ਲਓ ਵੀ ਚੁਰਾਸੀ ਲਾਓ ਤੁਸੀਂ, ਨੁਕਸਾਨ ਤਾਂ ਬਹੁਤ ਹੋਇਆ ਜੀ, ਬਹੁਤ ਜ਼ਿਆਦਾ ਜੀ।
ਨੁਕਸਾਨ ਬਹੁਤ ਹੋਇਆ, ਬਹੁਤ ਦੁਨੀਆ ਜੋ। ਠੀਕ ਹੈ, ਹਾਂਜੀ ਹਾਂ ਹਾਂ, ਚਲੋ ਠੀਕ ਹੈ, ਓਕੇ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ ਸਾਨੂੰ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।